ਸੋ ਤੁਹਾਡਾ ਸਾਰਿਆਂ ਦਾ ਸਵਾਗਤ ਹੈ ਜੀ ਤੁਹਾਡੇ ਆਪਣੇ YouTube channel Mr SAROAY Fitness ਦੇ ਵਿੱਚ ਜੀ। ਸੋ ਜਿਵੇਂ ਕਿ ਤੁਹਾਨੂੰ ਸਾਰਿਆਂ ਨੂੰ ਪਤਾ ਹੀ ਆ, ਆਪਾਂ ਸੰਡੇ ਨੂੰ ਲਾਈਵ ਹੁੰਦੇ ਹੁੰਦੇ ਆ ਤੇ ਜਾਂ ਫਿਰ ਆਪਾਂ ਬੁੱਧਵਾਰ ਨੂੰ ਲਾਈਵ ਆਉਂਦੇ ਹੁੰਦੇ ਆ। ਤੇ ਅੱਜ ਸੰਡੇ ਆ, ਅੱਜ ਆਪਾਂ ਲਾਈਵ ਆਉਣਾ ਸੀ ਰਾਤ ਨੂੰ। ਆਪਾਂ ਵੈਸੇ 8 ਵਜੇ ਆਪਣਾ ਜਿਹੜਾ ਲਾਈਵ ਆ ਆਪਾਂ ਉਹ ਆਪਾਂ ਸ਼ੁਰੂ ਕਰਦੇ ਹੁੰਦੇ ਆ। ਸੋ ਅੱਜ ਆਪਾਂ ਥੋੜ੍ਹਾ ਜਿਹਾ ਆਪਾਂ ਜਲਦੀ ਆਪਾਂ ਲਾਈਵ ਆ ਗਏ 3-4 ਵਜੇ ਦੇ ਕਰੀਬ, ਕਿਉਂਕਿ ਇਹਦਾ ਆਉਣ ਦਾ ਰੀਜ਼ਨ ਇਹ ਆ, ਇੱਕ ਤਾਂ ਮਤਲਬ ਜਦੋਂ ਆਪਾਂ 8 ਵਜੇ ਲਾਈਵ ਆਉਂਦੇ ਆ ਨਾ, ਉਹਦੇ ਵਿੱਚ ਜ਼ਿਆਦਾਤਰ ਲੋਕ ਆ ਜਿਹੜੇ ਨਹੀਂ ਜੁੜ ਪਾਉਂਦੇ ਹੈਗੇ, ਕਿਉਂਕਿ ਖਾਣਾ ਵਗੈਰਾ ਖਾ ਕੇ ਜਾਂ ਫਿਰ ਘਰ ਦੇ ਕੰਮ ਕਰਦੇ ਹੁੰਦੇ, ਬਿਜ਼ੀ ਹੁੰਦੇ ਆ। ਸੋ ਮੈਨੂੰ ਬਹੁਤ ਸਾਰੇ ਮੇਰੇ ਭੈਣ ਭਰਾਵਾਂ ਦੇ ਮੈਸੇਜ ਆਏ, ਕਹਿੰਦੇ ਕਿ ਵੀਰ ਜੀ ਦੁਪਹਿਰੇ ਤੁਸੀਂ ਮਤਲਬ 1, 2, 3, 4 ਵਜੇ ਤੱਕ ਜਦੋਂ ਮਰਜ਼ੀ ਆ ਜਾਇਆ ਕਰੋ ਲਾਈਵ, ਅਸੀਂ ਕੋਈ ਗੱਲਬਾਤ ਜਿਹੜੀ ਆ ਉਹ ਸ਼ੇਅਰ ਕਰਨੀ ਹੁੰਦੀ ਤੁਹਾਡੇ ਨਾਲ ਨਾ। ਸੋ ਆਪਾਂ ਤਾਂ ਕਰਕੇ ਆਪਾਂ ਅੱਜ ਜਲਦੀ ਲਾਈਵ ਆਏ ਹਾਂ। ਅਤੇ ਇਹਦੇ ਵਿੱਚ ਦੇਖੋ ਦੋ ਤਿੰਨ ਖੁਸ਼ਖਬਰੀ ਆ ਜੀ। ਇੱਕ ਤਾਂ ਹੈਗੀ ਆ ਜੀ, ਮੇਰੇ ਜਿਹੜੇ 50,000 ਸਬਸਕ੍ਰਾਈਬਰ ਆ ਜਿਹੜੇ ਮੇਰੇ YouTube channel ਦੇ ਉੱਤੇ, ਉਹ ਕੰਪਲੀਟ ਹੋ ਚੁੱਕੇ ਆ। ਉਹਦੇ ਵਾਸਤੇ ਮੈਂ ਤੁਹਾਡਾ ਸਾਰਿਆਂ ਦਾ ਬਹੁਤ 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 ਜ਼ਿਆਦਾ ਮੈਂ ਧੰਨਵਾਦ ਕਰਨਾ ਚਾਹੁੰਦਾ ਵਾਂ, ਕਿਉਂਕਿ ਤੁਸੀਂ ਸਾਰਿਆਂ ਨੇ, ਹੈ ਨਾ, ਮੇਰੇ ਵੱਡੇ ਭੈਣ ਭਰਾਵਾਂ ਨੇ, ਛੋਟੇ ਭੈਣ ਭਰਾਵਾਂ ਨੇ ਮੇਰਾ ਬਹੁਤ ਸਾਥ ਦਿੱਤਾ, ਮੈਨੂੰ ਸਪੋਰਟ ਕੀਤੀ, ਮੇਰੀ ਵੀਡੀਓ ਨੂੰ ਦੇਖਿਆ, ਮੇਰੇ ਚੈਨਲ ਨੂੰ ਸਬਸਕ੍ਰਾਈਬ ਕੀਤਾ। ਅਤੇ ਮੇਰੇ ਜਿਹੜੇ ਸਬਸਕ੍ਰਾਈਬਰ ਆ, ਹੈ ਨਾ, ਉਹ ਦੇਖ ਲਓ, ਮੈਂ ਜ਼ੀਰੋ ਤੋਂ ਸ਼ੁਰੂਆਤ ਸੀ ਜਿਹੜੀ ਮੈਂ ਉਹ ਕੀਤੀ ਸੀਗੀ, ਅਤੇ ਅੱਜ ਮੇਰੇ ਜਿਹੜੇ ਸਬਸਕ੍ਰਾਈਬਰ ਆ ਉਹ ਅੱਜ 50,000 ਦੇ ਕਰੀਬ ਜਿਹੜੇ ਕੰਪਲੀਟ ਹੋ ਚੁੱਕੇ ਆ, 50,000 ਤੋਂ ਵੱਧ ਹੀ ਹੋ ਚੁੱਕੇ ਆ। ਅਤੇ ਇਹਦੇ ਵਾਸਤੇ ਮੈਂ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਆ ਜਿਹੜਾ ਮੈਂ ਉਹ ਕਰਨਾ ਚਾਹੁੰਦਾ ਜੀ, ਕਿਉਂਕਿ ਮੈਂ ਸੋਚਿਆ ਵੀ ਯਾਰ ਦੇਖੋ ਤੁਸੀਂ ਸਾਰਿਆਂ ਨੇ ਮੇਰਾ ਇੰਨਾ ਸਾਥ ਦਿੱਤਾ ਵਾ ਵੀ ਤੁਸੀਂ ਮੇਰੇ 50,000 ਸਬਸਕ੍ਰਾਈਬਰ ਜਿਹੜੇ ਉਹ ਕੰਪਲੀਟ ਕਰਵਾਏ ਆ। ਅਤੇ ਇਹਦੇ ਵਿੱਚ ਇਸ ਖੁਸ਼ੀ ਦੇ ਵਿੱਚ ਮੈਂ ਚਾਹੁੰਦਾ ਵਾਂ ਵੀ ਮੈਂ ਤੁਹਾਡਾ ਸਾਰਿਆਂ ਦਾ ਮਤਲਬ ਵੀ ਤੁਹਾਨੂੰ ਸਾਰਿਆਂ ਨੂੰ ਇੱਕ ਜਿਹੜਾ weight lose ਵਾਸਤੇ ਡਾਈਟ ਪਲਾਨ ਆ ਨਾ, ਜਿਵੇਂ ਕਿ ਤੁਹਾਨੂੰ ਸਾਰਿਆਂ ਨੂੰ ਪਤਾ ਵੀ ਹੁਣ ਜਿਹੜੇ ਮੇਰੇ 50,000 ਸਬਸਕ੍ਰਾਈਬਰ ਨੇ, ਇਹਦੇ ਵਿੱਚੋਂ ਬਹੁਤ ਸਾਰੇ ਮੇਰੇ ਭੈਣ ਭਰਾਵਾਂ ਨੇ ਮੇਰੇ ਕੋਲੋਂ ਡਾਈਟ ਪਲਾਨ ਆ ਜਿਹੜੇ ਉਹ ਲਏ ਹੋਏ ਨੇ, ਜਿਨ੍ਹਾਂ ਦਾ ਕਾਫੀ weight ਜਿਨ੍ਹਾਂ ਨੇ ਘਟਾਇਆ, ਹੈ ਨਾ। ਅਤੇ ਇੱਕ ਕਲਾਇੰਟ ਦਾ ਮੇਰਾ ਇਹੋ ਜਿਹਾ ਸੀਗਾ ਜਿਹਨੇ ਮਤਲਬ ਵੀ ਇੱਕ ਮਹੀਨੇ ਦੇ ਵਿੱਚ 9 ਕਿੱਲੋ ਭਾਰ ਉਹਨੇ ਘਟਾਇਆ। ਇੱਕ ਮਹੀਨੇ ਦੇ ਵਿੱਚ ਸਿਰਫ 9 ਕਿੱਲੋ ਭਾਰ ਘਟਾਇਆ ਉਹ ਬੰਦੇ ਨੇ, ਠੀਕ ਹੈ ਜੀ। ਉਹਨੂੰ ਮੈਂ ਡਾਈਟ ਪਲਾਨ ਬਣਾ ਕੇ ਦਿੱਤਾ ਸੀਗਾ ਅਤੇ ਨਾਲ ਹੀ ਮੈਂ ਉਹਨੂੰ ਕੁਛ ਡਰਿੰਕ ਦੱਸੀ ਸੀ। ਜਿਹੜੀ ਮੈਂ ਡਰਿੰਕ ਉਹਦੇ ਨਾਲ ਸ਼ੇਅਰ ਕੀਤੀ ਸੀਗੀ, ਉਹ ਮੈਂ ਡਰਿੰਕ ਦੀ ਵੀਡੀਓ ਮੈਂ ਕੱਲ੍ਹ ਜਾਂ ਪਰਸੋਂ ਨੂੰ ਲੈ ਕੇ ਆਵਾਂਗਾ ਤੁਹਾਡੇ ਵਾਸਤੇ, ਅਤੇ ਤੁਸੀਂ ਵੀ ਉਹ ਡਰਿੰਕ ਨੂੰ ਜ਼ਰੂਰ ਦੇਖਿਓ। ਉਹ ਬੰਦੇ ਨੇ ਸਿਰਫ 9 ਕਿੱਲੋ ਭਾਰ ਸੀ ਜਿਹੜਾ ਘਟਾ ਦਿੱਤਾ ਸੀਗਾ, ਹੈ ਨਾ। ਅਤੇ ਉਹਦੇ ਵਿੱਚੋਂ ਬਹੁਤ ਸਾਰੇ ਮੇਰੇ ਭੈਣ ਭਰਾ ਨੇ ਜਿਨ੍ਹਾਂ ਨੇ ਮੇਰੇ ਕੋਲ ਡਾਈਟ ਪਲਾਨ ਲਏ ਆ ਅਤੇ ਜਿਨ੍ਹਾਂ ਨੇ ਬਹੁਤ weight ਆ ਜਿਹੜਾ ਉਹਨਾਂ ਨੇ ਘਟਾ ਲਿਆ ਡਾਈਟ ਪਲਾਨ ਦੇ ਨਾਲ, ਠੀਕ ਹੈ ਜੀ। ਅਤੇ ਹਜੇ ਵੀ ਉਹਨਾਂ ਨੇ ਡਾਈਟ ਪਲਾਨ ਕੰਟੀਨਿਊ ਕੀਤੇ ਹੋਏ ਆ। ਅਤੇ ਅਗਰ ਤੁਹਾਡੇ ਵਿੱਚੋਂ ਕੋਈ ਵੀ ਮੇਰੀ ਭੈਣ ਜਾਂ ਫਿਰ ਕੋਈ ਵੀ ਮੇਰਾ ਭਰਾ ਜਿਹਨੇ ਮੇਰਾ ਡਾਈਟ ਪਲਾਨ ਲਿਆ ਹੋਇਆ ਵਾ, ਜੇ ਉਹ ਲਾਈਵ ਜੁੜਿਆ ਹੋਇਆ ਤਾਂ ਪਲੀਜ਼ ਥੱਲੇ ਕਮੈਂਟ ਕਰਕੇ ਜ਼ਰੂਰ ਦੱਸੋ ਵੀ ਤੁਸੀਂ ਕਿੰਨਾ weight ਆ ਜਿਹੜਾ ਉਹ ਘਟਾ ਲਿਆ ਵਾ, ਹੈ ਨਾ। ਸੋ ਜਿਹੜਾ ਮੈਂ ਡਾਈਟ ਪਲਾਨ ਦਿੰਦਾ ਹੁੰਦਾ, ਮੈਂ ਸੋਚਿਆ ਵੀ ਜਿਵੇਂ ਆਪਣੇ 50,000 ਸਬਸਕ੍ਰਾਈਬਰ ਜਿਹੜੇ ਆਪਣੇ ਕੰਪਲੀਟ ਆਪਣੇ ਹੋ ਚੁੱਕੇ ਆ ਜੀ, ਹੈ ਨਾ, ਅਤੇ ਮੈਂ ਚਾਹੁੰਦਾ ਵਾਂ ਵੀ 50,000 ਸਬਸਕ੍ਰਾਈਬਰ ਕੰਪਲੀਟ ਹੋਣ ਦੀ ਖੁਸ਼ੀ ਦੇ ਵਿੱਚ ਜਿਹੜਾ ਮੈਂ ਡਾਈਟ ਪਲਾਨ ਤੁਹਾਨੂੰ ਸਾਰਿਆਂ ਨੂੰ, ਹਰੇਕ ਨੂੰ, ਮੇਰੀ ਭੈਣ ਨੂੰ, ਹਰੇਕ ਮੇਰੇ ਭਰਾ ਨੂੰ ਮੈਂ ਦਿੰਦਾ ਹੁੰਦਾ ਵਾਂ, ਜਿਹੜੇ ਮੇਰੇ ਕੋਲ ਪਰਸਨਲ ਡਾਈਟ ਪਲਾਨ ਲੈਂਦੇ ਨੇ। ਕਿਉਂਕਿ ਜਿਹੜਾ ਜੇ ਆਪਾਂ ਭਾਰ ਘਟਾਉਂਦੇ ਹਾਂ, ਭਾਰ ਘਟਾਉਣ ਲਈ ਜਿਹੜੇ weight ਘਟਦਾ ਵਾ ਉਹ ਡਾਈਟ ਦੇ ਉੱਤੇ ਘਟਦਾ ਵਾ। ਮੇਨ ਚੀਜ਼ ਹੈ ਜਿਹੜੀ, ਜੇ ਤੁਸੀਂ ਡਾਈਟ ਨੂੰ ਸਟ੍ਰਿਕਟਲੀ ਫੋਲੋ ਤੁਸੀਂ ਕਰੋਗੇ ਤਾਂ ਫਿਰ ਤੁਹਾਡਾ ਜਿਹੜਾ ਭਾਰ ਆ ਉਹ ਘਟੇਗਾ ਹੀ ਘਟੇਗਾ ਜੀ, ਠੀਕ ਹੈ ਜੀ। ਡਾਈਟ ਤੋਂ ਬਿਨਾਂ ਤੁਹਾਡਾ ਭਾਰ ਆ ਜਿਹੜਾ ਉਹ ਨਹੀਂ ਘਟੇਗਾ ਜੀ। ਸੋ ਫਿਰ ਮੈਂ ਸੋਚਿਆ ਵੀ ਕਿਉਂ ਨਾ 50,000 ਸਬਸਕ੍ਰਾਈਬਰ ਹੋਣ ਦੀ ਖੁਸ਼ੀ ਦੇ ਵਿੱਚ ਮੈਂ ਤੁਹਾਡੇ ਸਾਰਿਆਂ ਵਾਸਤੇ ਇੱਕ ਆਫਰ ਲੈ ਕੇ ਆਇਆ ਵਾਂ, ਕਿਉਂਕਿ ਬਹੁਤ ਸਾਰੇ ਲੋਕ ਇਹੋ ਜਿਹੇ ਨੇ ਜਿਹੜੇ ਮਤਲਬ ਵੀ ਭਾਰ ਘਟਾਉਣਾ ਚਾਹੁੰਦੇ ਨੇ, ਉਹਨਾਂ ਦਾ ਭਾਰ ਬਹੁਤ ਜ਼ਿਆਦਾ ਵਾ, ਕਿਸੇ ਦਾ 90 ਕਿੱਲੋ ਆ, ਕਿਸੇ ਦਾ 1 ਕੁਆਂਟਲ ਆ, ਕਿਸੇ ਦਾ 80 ਕਿੱਲੋ ਆ, ਯਾਨੀ ਕਿ ਉਹਨਾਂ ਦਾ ਭਾਰ ਆ ਉਹਨਾਂ ਦੇ ਲੋੜ ਤੋਂ ਜ਼ਿਆਦਾ ਵਧਿਆ ਹੋਇਆ ਵਾ। ਅਤੇ ਮੈਂ ਚਾਹੁੰਦਾ ਵੀ ਯਾਰ ਤੁਹਾਡੇ ਸਾਰਿਆਂ ਵਾਸਤੇ ਹੈ ਨਾ, ਕਿਉਂਕਿ ਜਿਹੜੀ ਮੇਰੀ ਪਹਿਲਾਂ ਫੀਸ ਸੀਗੀ ਉਹ ਕਈ ਮੇਰੇ ਭੈਣ ਭਰਾ ਐਫਰਟ ਨਹੀਂ ਕਰ ਪਾਉਂਦੇ ਸੀ। ਉਹ ਕਹਿੰਦੇ ਕਿ ਵੀਰ ਜੀ ਅਸੀਂ ਇੰਨੀ ਫੀਸ ਨਹੀਂ ਦੇ ਸਕਦੇ ਹੈਗੇ, ਮਤਲਬ ਵੀ ਤੁਸੀਂ ਥੋੜ੍ਹੀ ਜਿਹੀ ਘੱਟ ਕਰ ਲਓ ਹੈ ਨਾ। ਕਿਉਂਕਿ ਦੇਖੋ ਯਾਰ, weight lose ਵਾਸਤੇ ਜਿਹੜਾ ਮੈਂ ਡਾਈਟ ਪਲਾਨ ਦਿੰਦਾ ਜਾਂ weight gain ਵਾਸਤੇ ਡਾਈਟ ਪਲਾਨ ਦਿੰਦਾ, ਉਹ 'ਚ ਮੇਰੀ ਵੀ ਮਿਹਨਤ ਲੱਗਦੀ ਹੈ। ਮੈਂ ਤੁਹਾਨੂੰ ਡਾਈਟ ਪਲਾਨ ਡਿਜ਼ਾਇਨ ਕਰਕੇ ਦੇਣਾ, ਤੁਹਾਨੂੰ ਤਿਆਰ ਕਰਕੇ ਦੇਣਾ ਵਾ, ਵਰਕਆਊਟ ਵੀ ਮੈਂ ਤੁਹਾਨੂੰ ਦੱਸਣਾ ਵਾ, ਉਹ 'ਚ ਮੇਰੀ ਵੀ ਮਿਹਨਤ ਲੱਗਦੀ ਹੈ। ਅਤੇ ਮੈਂ ਮੰਥਲੀ ਪੇਮੈਂਟ ਸੀ ਜਿਹੜੀ ਮੈਂ ਲੈਂਦਾ ਹੁੰਦਾ ਸੀਗਾ। ਅਤੇ ਉਹ ਜਿਹੜੇ ਉਹਨੂੰ ਮੈਂ ਦੇਖਦੇ ਮੈਂ ਸੋਚਿਆ ਵੀ ਚੱਲ ਮੇਰੇ 50,000 ਸਬਸਕ੍ਰਾਈਬਰ ਜਿਹੜੇ ਮੇਰੇ ਕੰਪਲੀਟ ਹੋ ਜਾਣ, ਤਾਂ ਮੈਂ ਬਹੁਤ ਦੇਰ ਦਾ ਸੋਚਿਆ ਹੋਇਆ ਸੀ ਵੀ ਜਦੋਂ ਮੇਰੇ 50,000 ਸਬਸਕ੍ਰਾਈਬਰ ਕੰਪਲੀਟ ਹੋ ਜਾਣਗੇ ਨਾ, ਤਾਂ ਮੈਂ ਤੁਹਾਡੇ ਸਾਰਿਆਂ ਨੂੰ ਮਤਲਬ ਵੀ 50% Discount ਦੇ ਉੱਤੇ ਤੁਹਾਨੂੰ ਡਾਈਟ ਪਲਾਨ ਜਿਹੜਾ ਮੈਂ ਦੇਣਾ ਸ਼ੁਰੂ ਕਰਾਂਗਾ। ਇੱਕ ਹਫ਼ਤੇ ਦੀ, 1 ਵੀਕ ਦੀ ਮੈਂ ਜਿਹੜੀ ਆਫਰ ਜਿਹੜੀ ਮੈਂ ਤੁਹਾਡੇ ਸਾਰਿਆਂ ਵਾਸਤੇ ਕਰ ਰਿਹਾ ਵਾਂ। ਅੱਜ ਤਰੀਕ ਹੈਗੀ ਹੈ ਜੀ 31 ਤਰੀਕ, 8ਵਾਂ ਮਹੀਨਾ 2025 ਅੱਜ। ਅਤੇ ਜਿਹੜੇ ਮੇਰੇ ਭੈਣ ਭਰਾ ਇਹ 7 ਤਰੀਕ, 7 ਤਰੀਕ 9ਵਾਂ ਮਹੀਨਾ 2025 ਤੱਕ ਜਿਹੜੇ ਮੈਨੂੰ ਫੋਨ ਕਰਕੇ ਮੇਰੇ ਕੋਲੋਂ ਡਾਈਟ ਪਲਾਨ ਲੈਣਗੇ, ਉਹਨਾਂ ਨੂੰ ਮੈਂ 50% Discount ਜਿਹੜਾ ਮੈਂ ਉਹ ਪੇਮੈਂਟ ਦਾ ਮੈਂ ਦੇਵਾਂਗਾ। ਉਹਨਾਂ ਨੂੰ ਬਹੁਤ ਹੀ ਘੱਟ ਪ੍ਰਾਈਜ਼ ਆ ਜਿਹੜਾ ਡਾਈਟ ਪਲਾਨ ਦਾ, ਬਹੁਤ ਘੱਟ ਪ੍ਰਾਈਜ਼ ਹੁਣ ਮੈਂ ਕਰਦਾ ਵਾ ਡਾਈਟ ਪਲਾਨ ਦਾ ਸਿਰਫ ਇੱਕ ਹਫ਼ਤੇ ਵਾਸਤੇ। ਜਿਹੜਾ ਮੇਰਾ ਭਰਾ ਜਾਂ ਫਿਰ ਕੋਈ ਵੀ ਮੇਰੀ ਭੈਣ ਜਿਹੜਾ ਭਾਰ ਘਟਾਉਣਾ ਚਾਹੁੰਦੀ ਆ ਹੈ ਨਾ, ਅਤੇ ਜੇ ਉਹ ਡਾਈਟ ਪਲਾਨ ਮੇਰੇ ਕੋਲੋਂ ਲੈਣਾ ਚਾਹੁੰਦੀ ਆ ਨਾ, ਤਾਂ ਉਹ 7 ਤਰੀਕ ਤੋਂ ਪਹਿਲਾਂ ਪਹਿਲਾਂ ਮੈਨੂੰ ਫੋਨ ਕਰਕੇ ਅਤੇ ਮੇਰੇ ਨਾਲ ਡਿਸਕਸ ਕਰ ਸਕਦੀ ਹੈ, ਅਤੇ ਉਹਨੂੰ ਮੈਂ ਪੂਰਾ ਡਿਸਕਾਊਂਟ ਆ ਜਿਹੜਾ ਮੈਂ ਇੱਕ ਹਫ਼ਤੇ ਦੇ ਵਿੱਚ ਵਿੱਚ ਜਿਹੜਾ ਮੈਂ 7 ਤਰੀਕ ਤੋਂ ਪਹਿਲਾਂ ਪਹਿਲਾਂ ਜੇ ਤੁਹਾਡਾ ਫੋਨ ਆਊਗਾ, ਤੁਹਾਨੂੰ ਮੈਂ ਡਿਸਕਾਊਂਟ ਆ ਜਿਹੜਾ ਮੈਂ ਉਹ ਦੇਵਾਂਗਾ ਜੀ, ਠੀਕ ਹੈ ਜੀ। ਜੇ ਤੁਸੀਂ 7 ਤਰੀਕ ਤੋਂ ਬਾਅਦ ਤੁਸੀਂ ਮੈਨੂੰ ਫੋਨ ਕਰਕੇ ਡਿਸਕਾਊਂਟ ਬਾਰੇ ਕਹੋਗੇ, ਉਦੋਂ ਸੋਰੀ, ਮੈਂ ਉਦੋਂ ਡਿਸਕਾਊਂਟ ਆ ਜਿਹੜਾ ਮੈਂ ਨਹੀਂ ਕਰ ਸਕਾਂਗਾ। ਜੇ ਤੁਸੀਂ 7 ਤਰੀਕ ਤੋਂ ਪਹਿਲਾਂ ਪਹਿਲਾਂ ਤੁਸੀਂ ਮੈਨੂੰ ਫੋਨ ਕਰਕੇ ਡਾਈਟ ਪਲਾਨ ਆਪਣਾ ਲਓਗੇ ਭਾਰ ਘਟਾਉਣ ਦੇ ਲਈ, ਤਾਂ ਮੈਂ 50% Discount ਆ ਜਿਹੜਾ ਮੈਂ ਤੁਹਾਨੂੰ ਦਊਂਗਾ। ਅਤੇ ਮੈਂ ਕਹਿੰਦਾ ਵੀ ਹੁਣ ਤੁਹਾਡੇ ਵਾਸਤੇ ਬਹੁਤ ਹੀ ਵਧੀਆ ਮੌਕਾ ਵਾ ਇਹ। ਸੋ ਤੁਸੀਂ ਡਾਈਟ ਪਲਾਨ ਆ ਜਿਹੜਾ ਮੇਰੇ ਕੋਲੋਂ ਤੁਸੀਂ ਲੈ ਸਕਦੇ ਹੋ ਅਤੇ ਬਹੁਤ ਘੱਟ ਪ੍ਰਾਈਸ ਦੇ ਉੱਤੇ ਜਿਹੜਾ ਮੈਂ ਤੁਹਾਨੂੰ ਡਾਈਟ ਪਲਾਨ ਆ ਜਿਹੜਾ ਮੈਂ ਉਹ ਦੇਵਾਂਗਾ, ਠੀਕ ਹੈ ਜੀ। ਸੋ ਅਗਰ ਤੁਹਾਡੇ ਵਿੱਚ ਕੋਈ ਵੀ ਮੇਰੀ ਭੈਣ ਜਾਂ ਫਿਰ ਕੋਈ ਵੀ ਮੇਰਾ ਭਰਾ ਡਾਈਟ ਪਲਾਨ ਮੇਰੇ ਕੋਲੋਂ ਲੈਣਾ ਚਾਹੁੰਦਾ ਭਾਰ ਘਟਾਉਣ ਨੂੰ ਲੈ ਕੇ ਹੈ ਨਾ, ਜਾਂ ਫਿਰ ਭਾਰ ਵਧਾਉਣ ਨੂੰ ਲੈ ਕੇ, ਤਾਂ ਥੱਲੇ ਡਿਸਕ੍ਰਿਪਸ਼ਨ ਦੇ ਵਿੱਚ ਮੇਰਾ ਨੰਬਰ ਆ ਜਿਹੜਾ ਮੈਂ ਉਹ ਸ਼ੇਅਰ ਕੀਤਾ ਹੋਇਆ ਵਾ, ਤਾਂ ਤੁਸੀਂ ਡਿਸਕ੍ਰਿਪਸ਼ਨ ਦੇ ਵਿੱਚ ਜਾ ਕੇ ਮੇਰਾ ਨੰਬਰ ਆ ਜਿਹੜਾ ਤੁਸੀਂ ਲੈ ਸਕਦੇ ਹੋ ਅਤੇ ਮੈਨੂੰ ਕੋਲ ਕਰ ਸਕਦੇ ਹੋ, WhatsApp ਕਰ ਸਕਦੇ ਹੋ ਅਤੇ ਮੇਰੇ ਕੋਲੋਂ ਆਪਣਾ ਜਿਹੜਾ ਡਾਈਟ ਪਲਾਨ ਆ ਤੁਸੀਂ ਉਹ ਬਣਵਾ ਸਕਦੇ ਹੋ ਭਾਰ ਘਟਾਉਣ ਨੂੰ ਲੈ ਕੇ, ਠੀਕ ਹੈ ਜੀ। ਅਤੇ ਜੇ ਤੁਸੀਂ 7 ਤਰੀਕ ਤੋਂ ਪਹਿਲਾਂ ਪਹਿਲਾਂ ਮੈਨੂੰ ਕੋਲ ਕਰੋਗੇ, ਡਾਈਟ ਪਲਾਨ ਮੇਰੇ ਕੋਲੋਂ ਬਾਏ ਕਰੋਗੇ, ਤਾਂ ਉਹ ਤੁਹਾਨੂੰ ਬਹੁਤ ਹੀ ਬਹੁਤ ਜ਼ਿਆਦਾ ਘੱਟ ਪ੍ਰਾਈਸ ਦੇ ਵਿੱਚ ਜਿਹੜਾ ਵੀ ਡਾਈਟ ਪਲਾਨ ਆ ਤੁਹਾਨੂੰ ਮੈਂ ਦਵਾਂਗਾ 50% Discount ਦੇ ਉੱਤੇ ਜੀ।
ਠੀਕ ਹੈ ਜੀ। ਹੋ ਸਕਿਆ ਤਾਂ ਮੈਂ 50% Discount ਤੋਂ ਵੀ ਥੋੜ੍ਹਾ ਜਿਹਾ ਘਟਾ ਦਾਂ, ਜੇ ਤੁਸੀਂ 7 ਤਰੀਕ ਤੋਂ ਪਹਿਲਾਂ ਤੁਸੀਂ ਮਤਲਬ ਵੀ ਲਵੋਗੇ ਡਾਇਟ ਪਲਾਨ। ਜੇ 7 ਤਰੀਕ ਤੋਂ ਬਾਅਦ 'ਚੋਂ ਤੁਸੀਂ ਕਹੋਗੇ, ਫਿਰ ਥੋੜ੍ਹਾ ਜਿਹਾ ਔਖਾ ਹੋ ਜਾਣਾ ਜੀ, ਠੀਕ ਹੈ ਜੀ। ਸੋ ਜੇ ਹੁਣ ਵੀ ਤੁਹਾਡਾ ਕੋਈ ਕਿਸੇ ਮੇਰੀ ਭੈਣ ਜਾਂ ਕਿਸੇ ਮੇਰੇ ਭਰਾ ਦਾ ਮਤਲਬ ਵੀ ਸਵਾਲ ਹੈਗਾ, ਤਾਂ ਤੁਸੀਂ ਮੈਨੂੰ ਹੁਣ ਵੀ ਕਮੈਂਟ ਕਰਕੇ ਆਪਣਾ ਪੁੱਛ ਸਕਦੇ ਹੋ, ਡਾਇਟ ਪਲਾਨ ਨੂੰ ਲੈ ਕੇ, ਵਰਕਆਊਟ ਨੂੰ ਲੈ ਕੇ, ਜਾਂ ਫਿਰ ਕਿਸੇ ਵੀ FITNESS ਨੂੰ ਲੈ ਕੇ, ਸਿਹਤ ਦੇ ਰਿਗਾਰਡਿੰਗ ਕੋਈ ਵੀ ਸਵਾਲ ਹੈ ਜਿਹੜਾ ਤੁਸੀਂ ਮੈਨੂੰ ਪੁੱਛ ਸਕਦੇ ਹੋ। ਜਿੰਨੀ ਕੁ ਮੈਨੂੰ ਨੌਲੇਜ ਹੈਗੀ ਆ, ਜਿੰਨਾ ਕੁ ਮੈਨੂੰ ਪਤਾ ਵਾ, ਹੈ ਨਾ, ਸਿਹਤ ਦੇ ਬਾਰੇ, FITNESS ਦੇ ਬਾਰੇ ਜਿੰਨੀ ਕੁ ਮੈਨੂੰ ਨੌਲੇਜ ਹੈਗੀ ਆ, ਮੈਂ ਤੁਹਾਨੂੰ ਜਿਹੜਾ ਉਹ ਰਿਪਲਾਈ ਤੁਹਾਡਾ ਮੈਂ ਜ਼ਰੂਰ ਕਰਾਂਗਾ। ਸੋ ਕਮੈਂਟ ਆਇਆ ਇੱਕ ਦਾ, ਹਾਏ, ਗੁਰਮਿੰਦਰ ਕੌਰ ਜੀ ਕਹਿੰਦੇ ਹਾਏ। ਹਾਂਜੀ, ਅਗਰ ਤੁਹਾਡਾ ਕੋਈ ਸਵਾਲ ਹੈਗਾ ਤਾਂ ਪਲੀਜ਼ ਤੁਸੀਂ ਮੈਨੂੰ ਪੁੱਛ ਸਕਦੇ ਹੋ। ਅਤੇ ਮੈਂ ਫਿਰ ਤੁਹਾਡਾ ਇੱਕ ਵਾਰ ਤੋਂ ਦੁਬਾਰਾ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਕਰਦਾ ਵਾਂ। ਤੁਸੀਂ ਮੇਰੀ ਵੀਡੀਓ ਨੂੰ ਇੰਨਾ ਪਿਆਰ ਦਿੰਦੇ ਹੋ ਮੇਰੀ ਵੀਡੀਓ ਨੂੰ, ਅਤੇ ਮੇਰੀ ਜਿਹੜੇ ਮੈਂ ਜ਼ੀਰੋ ਤੋਂ ਸ਼ੁਰੂ ਕੀਤਾ ਸੀ, ਅੱਜ ਤੁਸੀਂ ਮੈਨੂੰ 50,000 ਸਬਸਕ੍ਰਾਈਬਰ, ਜਿਹੜੀ ਆਪਣੀ YouTube family ਆ 50,000 ਦੀ, ਯਾਨੀ ਕਿ 51,000 ਦੀ ਹੀ ਹੋ ਚੱਲੀ ਆ। ਅਗਰ ਤੁਹਾਡੇ ਵਿੱਚੋਂ ਮੇਰੇ ਭੈਣ ਭਰਾ ਨੇ ਹਜੇ ਵੀ ਕਿਸੇ ਮੇਰੇ ਭੈਣ ਨੇ ਜਾਂ ਫਿਰ ਮੇਰੇ ਭਰਾ ਨੇ, ਹੈ ਨਾ, ਮੇਰਾ ਚੈਨਲ ਆ ਜਿਹੜਾ ਸਬਸਕ੍ਰਾਈਬ ਨਹੀਂ ਕੀਤਾ ਹੋਇਆ, ਤਾਂ ਪਲੀਜ਼ ਮੇਰੇ ਚੈਨਲ ਨੂੰ ਸਬਸਕ੍ਰਾਈਬ ਪਲੀਜ਼ ਕਰ ਲਓ, ਅਤੇ ਕਿਉਂਕਿ ਮੈਂ ਇਸੀ ਤਰ੍ਹਾਂ ਦੀ ਵੀਡੀਓ ਤੁਹਾਡੇ ਵਾਸਤੇ ਮੈਂ ਲੈ ਕੇ ਆਉਂਦਾ ਰਹਿੰਦਾ ਵਾਂ। ਅੱਗੇ ਤਾਂ ਜਿਹੜੀ ਮੇਰੀ ਵੀਡੀਓ ਆਉਣਗੀਆਂ ਨਾ, ਅੱਗੇ ਵਾਸਤੇ ਮੇਰੀ ਵੀਡੀਓ ਹੋਰ ਵੀ ਬਹੁਤ ਵਧੀਆ ਵਧੀਆ ਵੀਡੀਓ ਨੇ ਜਿਹੜੀਆਂ ਮੈਂ ਤੁਹਾਡੇ ਵਾਸਤੇ ਮੈਂ ਲੈ ਕੇ ਆਊਂਗਾ, ਜਿਹਦੇ ਵਿੱਚ ਮੈਂ ਡਾਈਟ ਬਾਰੇ ਗੱਲ ਕਰਾਂਗਾ, ਠੀਕ ਹੈ ਜੀ, ਰੈਸਟ ਬਾਰੇ, ਵਰਕਆਊਟ ਬਾਰੇ, ਠੀਕ ਹੈ ਜੀ, ਕਾਰਬੋਹਾਈਡਰੇਟ ਬਾਰੇ, ਪ੍ਰੋਟੀਨ ਬਾਰੇ, ਫਾਈਬਰ ਬਾਰੇ, ਫੈਟ ਬਾਰੇ, ਕੱਲੀ ਕੱਲੀ ਚੀਜ਼ ਆ ਜਿਹੜੀ ਮੈਂ ਤੁਹਾਡੇ ਨਾਲ ਐਕਸਪਲੇਨ ਕਰਾਂਗਾ ਮੈਂ, ਠੀਕ ਹੈ ਜੀ। ਕਿਉਂਕਿ ਹੁਣ ਮੈਂ ਮਤਲਬ ਵੀ ਇਹ ਕੱਲੀ, ਕਿਉਂਕਿ ਬਹੁਤ ਸਾਰੇ ਮੇਰੇ ਭੈਣ ਭਰਾਵਾਂ ਦੇ ਸਵਾਲ ਮੈਨੂੰ ਆਉਂਦੇ ਰਹਿੰਦੇ ਆ ਡਾਈਟ ਨੂੰ ਲੈ ਕੇ, ਜਾਂ ਮਤਲਬ ਵੀ weight gain ਨੂੰ ਲੈ ਕੇ, weight lose ਨੂੰ ਲੈ ਕੇ, ਜਾਂ ਮੇਰੇ ਭੈਣ ਭਰਾਵਾਂ ਕਹਿੰਦੇ ਆ ਕਈ ਵੀ ਵੀਰ ਜੀ ਸਾਡੀ ਜਿਹੜੀ ਸਕਿਨ ਆ ਉਹ ਮਤਲਬ ਲਟਕ ਜਾਂਦੀ ਹੈ ਜਦੋਂ ਅਸੀਂ ਭਾਰ ਘਟਾਉਂਦੇ ਹਾਂ, ਕਈਆਂ ਦੇ ਮੂੰਹ 'ਤੇ ਝੁਰੜੀਆਂ ਪੈ ਜਾਂਦੀਆਂ ਨੇ, ਹੈ ਨਾ। ਅਤੇ ਮੈਂ ਮਤਲਬ ਵੀ ਕੋਸ਼ਿਸ਼ ਕਰਾਂਗਾ ਮਤਲਬ ਤੁਹਾਡੇ ਸਾਰਿਆਂ ਦੇ ਮਤਲਬ ਵੀ ਉੱਦਾਂ ਦੀ ਵੀਡੀਓ ਮੈਂ ਲੈ ਕੇ ਆਵਾਂ ਜਿਨ੍ਹਾਂ ਦਾ ਮਤਲਬ ਵੀ weight ਘੱਟ ਜਾਂਦਾ ਵਾ ਅਤੇ ਉਹਨਾਂ ਦੇ ਮਤਲਬ ਚਰਬੀ ਲਮਕਣੀ ਸ਼ੁਰੂ ਹੋ ਜਾਂਦੀ ਆ, ਉਹ ਕਿਉਂ ਲਮਕਦੀ ਆ, ਆਪਾਂ ਉਹਨੂੰ ਕਿਵੇਂ ਠੀਕ ਕਰ ਸਕਦੇ ਹਾਂ ਵੀ ਚਰਬੀ ਸਾਡੀ ਨਾ ਲਮਕੇ, ਸਾਡਾ ਭਾਰ ਵੀ ਘਟੇ। ਉਹ ਮੈਂ ਪ੍ਰੋਪਰਲੀ ਮੈਂ, ਹੈ ਨਾ, ਵਨ ਬਾਏ ਵਨ ਮੈਂ ਵੀਡੀਓ ਮੈਂ ਤੁਹਾਡੇ ਵਾਸਤੇ ਲੈ ਕੇ ਆਉਂਦਾ ਰਹੂੰਗਾ ਜੀ, ਠੀਕ ਹੈ ਜੀ। ਸੋ ਪਲੀਜ਼ ਮੇਰੀ ਤੁਹਾਨੂੰ ਇੰਨੀ ਕੁ ਬੇਨਤੀ ਆ, ਜੇ ਤੁਹਾਨੂੰ ਮੇਰੀ ਵੀਡੀਓ ਵਧੀਆ ਲੱਗਦੀ ਹੈ, ਤੁਹਾਨੂੰ ਮੇਰੀ ਵੀਡੀਓ ਤੋਂ ਕੁਛ ਹੈਲਪ ਮਿਲਦੀ ਆ, ਨੌਲੇਜ ਮਿਲਦੀ ਆ, ਤਾਂ ਪਲੀਜ਼ ਮੇਰੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰੋ ਅਤੇ ਆਪਣੇ ਰਿਸ਼ਤੇਦਾਰਾਂ ਦੇ ਵਿੱਚ, ਯਾਰਾਂ ਦੋਸਤਾਂ ਦੇ ਵਿੱਚ ਮੇਰੀ ਵੀਡੀਓ ਨੂੰ ਸ਼ੇਅਰ ਜ਼ਰੂਰ ਕਰਿਆ ਕਰੋ, ਜਿਹੜੇ ਭਾਰ ਘਟਾਉਣਾ ਚਾਹੁੰਦੇ ਨੇ, ਜਿਨ੍ਹਾਂ ਦਾ ਭਾਰ ਬਹੁਤ ਜ਼ਿਆਦਾ ਵਾ, ਜਾਂ ਫਿਰ ਤੁਹਾਡੇ ਬੱਚੇ ਜਿਹੜੇ ਮਤਲਬ ਵੀ ਬਾਹਰ ਜੰਕ ਫੂਡ ਵਗੈਰਾ ਖਾਂਦੇ ਨੇ ਜਾਂ ਮਤਲਬ ਵੀ ਹੋਰ ਚੀਜ਼ਾਂ ਜਿਹੜੀਆਂ ਖਾਂਦੇ ਨੇ, ਹੈ ਨਾ, ਉਹ ਉਹਨਾਂ ਨੂੰ ਮੇਰੀ ਵੀਡੀਓ ਦਿਖਾਇਆ ਕਰੋ, ਤਾਂ ਜੋ ਉਹਨਾਂ ਨੂੰ ਮੇਰੀ ਵੀਡੀਓ ਦੇਖ ਕੇ ਪਤਾ ਲੱਗ ਸਕੇ ਵੀ ਜਿਹੜੀਆਂ ਬਾਹਰਲੀਆਂ ਚੀਜ਼ਾਂ ਨੇ, ਕੋਲਡ ਡਰਿੰਕ ਹੋ ਗਏ, ਜੂਸ ਹੋ ਗਏ, ਪੈਕਟ ਵਾਲੇ ਫੂਡ ਹੋ ਗਏ, ਡੱਬਾ ਬੰਦ ਹੋ ਗਏ, ਕੁਛ ਵੀ ਕੋਈ ਚੀਜ਼ ਆ, ਉਹਦਾ ਮਤਲਬ ਵੀ ਸਾਡੀ ਸਿਹਤ ਦੇ ਲਈ ਕਿੰਨਾ ਨੁਕਸਾਨ ਆ ਉਹਦੇ ਲਈ, ਹੈ ਨਾ।
ਸੋ ਇਸ ਕਰਕੇ ਹਮੇਸ਼ਾ ਵਧੀਆ ਖਾਣਾ ਖਾਓ, ਤਾਜ਼ਾ ਖਾਣਾ ਖਾਓ, ਘਰੇ ਬਣਾ ਕੇ ਖਾਓ, ਜੋ ਕੁਛ ਮਰਜ਼ੀ ਖਾਓ ਪਰ ਘਰੇ ਬਣਾ ਕੇ ਖਾਓ, ਕਿਉਂਕਿ ਸਾਨੂੰ ਬਾਹਰਲੇ ਲੋਕਾਂ 'ਤੇ ਵਿਸ਼ਵਾਸ ਨਹੀਂ ਰਿਹਾ ਹੈਗਾ। ਬਾਹਰਲੇ ਲੋਕ ਕੀ ਕਰਦੇ ਆ, ਸਿਰਫ ਚੰਦ ਪੈਸਿਆਂ ਦੀ ਖਾਤਰ, ਸਿਰਫ ਦੋ ਪੈਸਿਆਂ ਦੀ ਖਾਤਰ ਉਹ ਮਤਲਬ ਬੰਦੇ ਦੀ ਜ਼ਿੰਦਗੀ ਦੇ ਨਾਲ ਖੇਡ ਦਿੰਦੇ ਆ, ਹੈ ਨਾ। ਅਤੇ ਉਹ ਮਤਲਬ ਕੁਛ ਵੀ ਪਾ ਦਿੰਦੇ ਆ, ਪੁਰਾਣੇ ਤੋਂ ਪੁਰਾਣਾ ਘਿਓ ਪਾ ਦਿੰਦੇ ਆ, ਆਲੂ ਗੰਦੇ ਤੋਂ ਗੰਦੇ ਪਾ ਦਿੰਦੇ ਆ, ਪਿਆਜ਼ ਟਮਾਟਰ ਸੁੰਡਿਆਂ ਵਾਲੇ ਸਾਰਾ ਕੁਛ ਪਾ ਦਿੰਦੇ ਆ। ਜੇ ਆਪਾਂ ਕੋਈ ਚੀਜ਼ ਬਾਜ਼ਾਰੋਂ ਲਿਆ ਕੇ ਬਣਾਵਾਂਗੇ, ਜੇ ਮੰਨ ਕੇ ਚਲੋ ਇਹ ਗੰਢਿਆਂ ਦੇ ਵਿੱਚ ਸੁੰਡੇ ਆ ਜਾਣਗੇ ਜਾਂ ਪਿਆਜ਼ ਖਰਾਬ ਹੋਊਗਾ, ਆਪਾਂ ਉਹਨੂੰ ਸੁੱਟ ਦਾਂਗੇ ਇੱਕ ਦੋ ਕਰਕੇ, ਹੈ ਨਾ, ਕਹਾਂਗੇ ਨਹੀਂ ਸਾਡੀ ਸਿਹਤ ਨਾਲ ਖਿਲਵਾੜ ਆ। ਪਰ ਜਿਹੜੇ ਬਾਹਰਲੇ ਲੋਕ ਫੂਡ ਦਿੰਦੇ ਆ ਜਾਂ ਕੁਛ ਦਿੰਦੇ ਆ, ਉਹ ਇਹ ਚੀਜ਼ਾਂ ਨਹੀਂ ਦੇਖਦੇ ਹੈਗੇ। ਉਹ ਕਹਿੰਦੇ ਵੀ ਅਸੀਂ ਤਾਂ ਪੈਸੇ ਕਮਾਉਣੇ ਆ, ਅਤੇ ਉਹ ਮਤਲਬ ਖਵਾਈ ਜਾਂਦੇ ਅਤੇ ਅਸੀਂ ਲੋਕ ਖਾਈ ਜਾਂਦੇ ਹਾਂ। ਸੋ ਇਹ ਚੀਜ਼ਾਂ ਤੋਂ ਬਚੋ ਜਿੰਨਾ ਬਚ ਹੁੰਦਾ ਵਾ। ਜਿਹੜੇ ਵਧੀਆ ਰੈਸਟੋਰੈਂਟ ਨੇ ਜਾਂ ਵਧੀਆ ਚੀਜ਼ਾਂ ਨੇ, ਤੁਸੀਂ ਉੱਥੋਂ ਖਾ ਸਕਦੇ ਹੋ। ਗੁਰਵਿੰਦਰ ਕੌਰ ਜੀ ਹਾਏ, ਨਰਦੀਪ ਧਾਲੀਵਾਲ ਜੀ ਹਾਏ, ਕਲੇਰ ਜੱਟੀ ਹੈਲੋ ਜੀ, ਗੁਰਵਿੰਦਰ ਕੌਰ ਹਾਏ ਜੀ। ਪਰਮਜੀਤ weight lose ਲਈ ਦੱਸੋ ਭਾਈ। ਪਰਮਜੀਤ ਜੀ ਨਹੀਂ, weight lose ਲਈ ਮੈਂ ਤੁਹਾਨੂੰ ਦੱਸ ਰਿਹਾ ਜੀ, ਤੁਹਾਨੂੰ ਦੇਖੋ ਡਾਈਟ ਪਲਾਨ ਆ ਜਿਹੜਾ ਮੈਂ ਤੁਹਾਨੂੰ ਮਤਲਬ ਵੀ ਬਣਾਉਣਾ ਪੈਣਾ। ਵੈਸੇ weight lose ਦੀਆਂ ਮੈਂ ਪਰਮਜੀਤ ਜੀ ਬਹੁਤ ਸਾਰੀ ਵੀਡੀਓ ਮੈਂ ਪਾਈਆਂ ਹੋਈਆਂ ਨੇ ਆਪਣੇ ਚੈਨਲ ਦੇ ਉੱਤੇ ਜਾ ਕੇ, ਤੁਸੀਂ ਮੇਰੀ ਵੀਡੀਓ ਨੂੰ ਦੇਖ ਲਓ। ਬਾਕੀ ਮੈਂ ਪਰਸਨਲ ਡਾਈਟ ਪਲਾਨ ਦੀ ਮੈਂ ਗੱਲ ਕਰਾਂ, ਉਹਦੇ ਨਾਲ ਤੁਹਾਨੂੰ ਜ਼ਿਆਦਾ ਰਿਜ਼ਲਟ ਜਿਹੜਾ ਉਹ ਮਿਲਣਾ ਵਾ। ਤਾਂ ਤੁਸੀਂ ਜੇ ਪਰਸਨਲ ਡਾਈਟ ਪਲਾਨ ਲੈਣਾ ਚਾਹੁੰਦੇ ਹੋ ਤਾਂ 7 ਤਰੀਕ ਤੱਕ ਮੈਂ ਕਿਹਾ ਵਾ ਵੀ ਤੁਹਾਨੂੰ 50% Discount ਦੇ ਉੱਤੇ ਮੈਂ ਤੁਹਾਨੂੰ ਜਿਹੜਾ ਡਾਈਟ ਪਲਾਨ ਬਣਾ ਕੇ ਦੇ ਦਾਂਗਾ। ਜੇ ਤੁਸੀਂ ਆਪਣਾ ਭਾਰ ਘਟਾਉਣਾ ਚਾਹੁੰਦੇ ਹੋ, ਸੱਚੀ ਘਟਾਉਣਾ ਚਾਹੁੰਦੇ ਹੋ, ਤਾਂ ਤੁਸੀਂ ਮੈਨੂੰ ਫੋਨ ਕਰਕੇ ਮੇਰੇ ਨੂੰ ਪੁੱਛ ਸਕਦੇ ਹੋ, ਮੈਂ ਤੁਹਾਨੂੰ ਡਾਈਟ ਪਲਾਨ ਡਿਜ਼ਾਈਨ ਕਰਕੇ ਦੇ ਦਾਂਗਾ। ਜੇ 7 ਤਰੀਕ ਤੋਂ ਪਹਿਲਾਂ ਪਹਿਲਾਂ ਫੋਨ ਕਰੋਗੇ ਤਾਂ ਮੈਂ ਤੁਹਾਨੂੰ 50% Discount ਆ ਜਿਹੜਾ ਮੈਂ ਉਹ ਡਾਈਟ ਪਲਾਨ 'ਤੇ ਦੇਵਾਂਗਾ ਜੀ। ਕੋਈ ਨਹੀਂ। ਸਤਿ ਸ਼੍ਰੀ ਅਕਾਲ ਵੀ ਜੀ। ਸਤਿ ਸ਼੍ਰੀ ਅਕਾਲ ਭੈਣੇ, ਸਤਿ ਸ਼੍ਰੀ ਅਕਾਲ ਜੀ। ਸੋ ਅਗਰ ਤੁਹਾਡਾ ਕੋਈ ਵੀ ਸਵਾਲ ਹੈਗਾ ਤਾਂ ਤੁਸੀਂ ਪੁੱਛ ਸਕਦੇ ਹੋ, ਹੈ ਨਾ। ਆਪਾਂ 10-15 ਮਿੰਟ ਹੋਰ ਲਾਈਵ ਬੈਠੇ ਹਾਂ ਆਪਾਂ, ਠੀਕ ਹੈ ਜੀ। ਇਸ ਕਰਕੇ ਹੀ ਮੈਂ ਲਾਈਵ ਆਇਆ ਵਾਂ ਅੱਜ ਜਲਦੀ ਥੋੜ੍ਹਾ ਜਿਹਾ, ਕਿਉਂਕਿ ਇੱਕ ਤਾਂ 50,000 ਸਬਸਕ੍ਰਾਈਬ ਹੋਣ ਦੀ ਖੁਸ਼ੀ ਬਹੁਤ ਸੀਗੀ ਮੈਨੂੰ, ਮੈਂ ਤੁਹਾਡੇ ਨਾਲ ਗੱਲ ਸ਼ੇਅਰ ਕਰਨੀ ਚਾਹੁੰਦਾ ਸੀਗਾ, ਠੀਕ ਹੈ ਜੀ। ਤੁਹਾਡਾ ਸਾਰਿਆਂ ਦਾ ਧੰਨਵਾਦ ਕਰਨਾ ਚਾਹੁੰਦਾ ਜੀ, thank you ਕਰਨਾ ਚਾਹੁੰਦਾ ਜੀ ਤੁਹਾਡਾ ਸਾਰਿਆਂ ਦਾ ਵੀ ਤੁਸੀਂ ਮੈਨੂੰ ਇੰਨੀ ਸਪੋਰਟ ਕਰਦੇ ਪਏ ਹੋ। ਅਤੇ ਉਸ ਤੋਂ ਬਾਅਦ ਮੈਂ ਸੋਚਿਆ ਵੀ ਜਦੋਂ ਆਪਾਂ ਰਾਤ ਨੂੰ ਲਾਈਵ ਹੁੰਦੇ ਹਾਂ ਤਾਂ ਹਨੇਰਾ ਜ਼ਿਆਦਾ ਹੋ ਜਾਂਦਾ ਵਾ ਅਤੇ ਲੋਕ ਜ਼ਿਆਦਾ ਸੋ ਜਾਂਦੇ ਆ, ਹੈ ਨਾ। ਸੋ ਇਸ ਕਰਕੇ ਆਪਾਂ ਅੱਜ ਦਿਨੇ ਆਪਾਂ ਐਕਸਪੈਰੀਮੈਂਟ ਕਰਕੇ ਦੇਖਦੇ ਹਾਂ ਥੋੜ੍ਹਾ ਜਿਹਾ ਅਤੇ ਦੇਖਦੇ ਹਾਂ ਕਿੰਨੇ ਕੁ ਲੋਕ ਜਿਹੜੇ ਆਪਣੇ ਨਾਲ ਜੁੜਦੇ ਆ। ਪਰਮਜੀਤ ਜੀ ਮੋਬਾਈਲ ਨੰਬਰ ਭਾਜੀ, ਇਹ ਪਰਮਜੀਤ ਜੀ ਮੋਬਾਈਲ ਨੰਬਰ ਮੇਰਾ ਥੱਲੇ ਡਿਸਕ੍ਰਿਪਸ਼ਨ ਦੇ ਵਿੱਚ ਦਿੱਤਾ ਹੋਇਆ ਵਾ, ਥੱਲੇ ਡਿਸਕ੍ਰਿਪਸ਼ਨ ਦੇ ਵਿੱਚ ਦਿੱਤਾ ਹੋਇਆ ਵਾ। ਤੁਸੀਂ ਹੈ ਨਾ ਥੱਲੇ ਡਿਸਕ੍ਰਿਪਸ਼ਨ ਦੇ ਵਿੱਚ ਜਾਓ, ਤੁਸੀਂ ਮਤਲਬ ਵੀ ਉਹ ਮੈਨੂੰ ਫੋਨ ਕਰ ਲਓ, ਉੱਥੇ ਦਿੱਤਾ ਹੋਇਆ ਵਾ। ਜੇ ਤੁਸੀਂ ਨੋਟ ਕਰਨਾ ਚਾਹੁੰਦੇ ਹੋ ਤਾਂ ਨੋਟ ਕਰ ਲਓ, ਮੈਂ ਬੋਲ ਰਿਹਾ ਹਾਂ ਫੋਨ ਨੰਬਰ ਆਪਣਾ 8847426251, 8847426251, ਇਹ ਮੇਰਾ ਮੋਬਾਈਲ ਨੰਬਰ ਆ ਪਰਸਨਲ ਜੀ। ਅਤੇ ਕੈਲੀ ਸਾਹਿਬ ਕਹਿੰਦੇ ਡਾਈਟ ਪਲੇਨ ਪ੍ਰਾਈਸ ਪਲੀਜ਼ ਤੁਸੀਂ ਮੈਨੂੰ ਕਾਲ ਕਰ ਲਓ ਕੈਲੀ ਸਾਹਿਬ, ਤੁਸੀਂ ਮੈਨੂੰ ਕਾਲ ਕਰ ਲਓ, ਹੈ ਨਾ, ਤੇ ਮੈਂ ਤੁਹਾਨੂੰ ਦੱਸ ਦਾਂਗਾ, ਜਾਂ ਤੁਸੀਂ ਮੈਨੂੰ WhatsApp ਦੇ ਉੱਤੇ ਮੈਸੇਜ ਕਰ ਦਿਓ, ਤੁਹਾਨੂੰ ਮੈਂ ਡਾਇਟ ਪਲਾਨ ਦਾ ਜਿਹੜਾ ਮੈਂ ਡਿਸਕਾਊਂਟ ਜਿਹੜਾ ਮੈਂ ਚੱਲਦਾ ਪਿਆ ਹੁਣ, ਮੈਂ ਉਹ ਤੁਹਾਨੂੰ ਮੈਂ ਦੱਸ ਦਾਂਗਾ ਵੀ ਕੀ ਹੈ ਜੀ, ਠੀਕ ਹੈ ਜੀ। ਨੰਬਰ ਦੇ ਦਿਓ ਵੀਰ ਜੀ, ਨਰਦੀਪ ਧਾਲੀਵਾਲ। ਇਹ ਧਾਲੀਵਾਲ ਸਾਹਿਬ, ਮੈਂ ਨੰਬਰ ਸ਼ੇਅਰ ਕਰਤਾ ਵਾ, ਮੈਂ ਬੋਲ ਵੀ ਦਿੱਤਾ ਵਾ ਤੇ ਥੱਲੇ ਡਿਸਕ੍ਰਿਪਸ਼ਨ ਦੇ ਵਿੱਚ ਨੰਬਰ ਆ ਜਿਹੜਾ ਮੇਰਾ, ਉਹ ਮੈਂ ਸ਼ੇਅਰ ਕੀਤਾ ਹੋਇਆ ਵਾ, ਠੀਕ ਹੈ ਜੀ। ਹਰ ਇੱਕ ਵੀਡੀਓ ਦੇ ਵਿੱਚ ਤੁਹਾਨੂੰ ਮੇਰਾ ਨੰਬਰ ਮਿਲ ਜੇਗਾ ਤੇ ਥੱਲੇ ਵੀਡੀਓ ਦੀ ਡਿਸਕ੍ਰਿਪਸ਼ਨ ਦੇ ਵਿੱਚ ਵੀ ਮੇਰਾ ਨੰਬਰ ਹੈਗਾ ਵਾ, ਤਾਂ ਪਲੀਜ਼ ਤੁਸੀਂ ਮੈਨੂੰ ਫੋਨ ਜਾਂ ਮੈਸੇਜ ਕਰ ਸਕਦੇ ਹੋ, ਠੀਕ ਹੈ ਜੀ। ਜੇ ਤੁਸੀਂ 7 ਤਰੀਕ ਤੋਂ ਪਹਿਲਾਂ ਪਹਿਲਾਂ ਮੈਨੂੰ ਫੋਨ ਕਰਕੇ ਡਾਇਟ ਪਲਾਨ ਲਓਗੇ ਤਾਂ ਤੁਹਾਨੂੰ 50% ਜਿਹੜਾ ਡਿਸਕਾਊਂਟ ਜਿਹੜਾ ਮਿਲੇਗਾ। ਬਹੁਤ ਹੀ ਘੱਟ ਪ੍ਰਾਈਸ ਆ ਜਿਹੜਾ ਮੈਂ ਡਾਇਟ ਪਲਾਨ ਤੇ 50% ਡਿਸਕਾਊਂਟ ਦਿੰਦਾ ਪਿਆ ਵਾਂ। ਉਹ ਇੰਨਾ ਕੁ ਮਤਲਬ ਵੀ ਜੇ ਕਹਿ ਦਈਏ ਆਪਾਂ ਇੰਨਾ ਕੁ ਰੇਟ ਪ੍ਰਾਈਸ ਆ ਜਿਹੜਾ ਵਿਜ਼ੀਬਲ ਆ, ਉਹਦੇ ਨਾਲ ਜ਼ਿਆਦਾ ਤਾਂ ਤੁਸੀਂ ਮਹੀਨੇ ਦੇ ਵਿੱਚ ਬਾਹਰ ਦੀਆਂ ਚੀਜ਼ਾਂ ਖਾ ਜਾਂਦੇ ਹੋ ਉਹਦੇ ਵਿੱਚ, ਹੈ ਨਾ। ਜੇ ਮਤਲਬ ਵੀ ਉਨੇ ਕੁ ਪੈਸੇ ਲਾ ਕੇ ਸਾਡਾ ਭਾਰ ਘਟਦਾ ਵਾ, ਸਿਹਤ ਬਣਦੀ ਆ, ਹੋਰ ਸਾਨੂੰ ਕੀ ਚਾਹੀਦਾ ਵਾ, ਹੈ ਨਾ। ਗੁਰਮਿੰਦਰ ਕੌਰ ਜੀ, ਤੁਸੀਂ ਹਾਏ ਲਿਖੀ ਜਾ ਰਹੇ ਹੋ, ਪਲੀਜ਼ ਅਗਰ ਤੁਹਾਡਾ ਕੋਈ ਸਵਾਲ ਹੈਗਾ ਤਾਂ ਪਲੀਜ਼ ਤੁਸੀਂ ਮੈਨੂੰ ਪੁੱਛ ਸਕਦੇ ਹੋ। ਗੁਰਮਿੰਦਰ ਜੀ, ਤੁਹਾਡੇ ਮੈਂ ਤਿੰਨੇ ਚਾਰੇ ਮੈਸੇਜ ਮੈਂ ਰੀਡ ਕਰ ਲਏ ਆ ਜੀ, ਤੁਸੀਂ ਹਾਏ ਹੀ ਲਿਖ ਕੇ ਭੇਜ ਰਹੇ ਹੋ। ਜੇ ਤੁਹਾਡਾ ਸਵਾਲ ਹੈਗਾ ਤਾਂ ਪਲੀਜ਼ ਤੁਸੀਂ ਮੈਨੂੰ ਪੁੱਛ ਸਕਦੇ ਹੋ ਜਾਂ ਤੁਸੀਂ ਮੈਨੂੰ ਕਾਲ ਕਰਕੇ ਪੁੱਛ ਲਓ ਜੀ, ਠੀਕ ਹੈ ਜੀ। ਜੇ ਤੁਹਾਡਾ FITNESS ਦੇ ਰਿਗਾਰਡਿੰਗ ਕੋਈ ਵੀ ਸਵਾਲ ਹੈਗਾ ਤੇ ਮੈਂ ਤੁਹਾਡੇ ਨੂੰ ਸਾਰਿਆਂ ਨੂੰ ਬਸ ਇਹੀ ਬੇਨਤੀ ਕਰਨੀ ਚਾਹੁੰਦਾ ਵਾਂ ਕਿ ਪਲੀਜ਼ ਮੇਰੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਆ ਕਰੋ, ਜ਼ਰੂਰ ਕਰਿਆ ਕਰੋ। ਜਿਹੜੇ ਤੁਹਾਡੇ ਰਿਸ਼ਤੇਦਾਰਾਂ ਦੇ ਵਿੱਚ ਹੈ ਨਾ, ਕੋਈ ਭੈਣ ਤੁਹਾਡੀ ਜਾਂ ਭਰਾ ਜਾਂ ਕੋਈ ਵੀ ਰਿਸ਼ਤੇਦਾਰਾਂ ਦੇ ਵਿੱਚ ਕੋਈ ਇਹੋ ਜਿਹਾ ਇਨਸਾਨ ਹੈਗਾ ਜਿਹਦਾ ਭਾਰ ਬਹੁਤ ਜ਼ਿਆਦਾ ਵੱਧ ਵਾ, ਹੈ ਨਾ, ਤਾਂ ਤੁਸੀਂ ਪਲੀਜ਼ ਉਹਨੂੰ ਮੇਰੀ ਵੀਡੀਓ ਜ਼ਰੂਰ ਸ਼ੇਅਰ ਕਰਿਆ ਕਰੋ, ਕਿਉਂਕਿ ਮੇਰੀ ਵੀਡੀਓ ਤੋਂ ਬਹੁਤ ਸਾਰੇ ਮੇਰੇ ਭੈਣ ਭਰਾਵਾਂ ਨੇ ਮਤਲਬ ਵੀ ਰਿਜ਼ਲਟ ਲਿਆ ਵਾ, ਯਾਨੀ ਕਿ ਫਾਇਦਾ ਲਿਆ ਵਾ, ਹੈ ਨਾ। ਸੋ ਜਿਨ੍ਹਾਂ ਨੇ ਮੇਰੇ ਕੋਲੋਂ ਡਾਇਟ ਪਲਾਨ ਲਏ ਸੀਗੇ, ਜਿਨ੍ਹਾਂ ਨੇ ਭਾਰ ਘਟਾਇਆ ਵਾ, ਮੈਂ ਕੋਸ਼ਿਸ਼ ਕਰਾਂਗਾ ਅੱਗੇ ਇੱਕ ਵੀਡੀਓ ਮੈਂ ਬਣਾ ਕੇ ਲੈ ਕੇ ਆਵਾਂ ਵੀ ਉਹਨਾਂ ਦੇ ਵਿੱਚ ਉਹਨਾਂ ਦੇ ਮਤਲਬ ਵੀ ਜੋ ਜੋ ਉਹਨਾਂ ਦੇ ਵੇਟ ਸੀਗੇ ਮੇਰੇ ਕੋਲੋਂ ਡਾਇਟ ਪਲਾਨ ਤੋਂ ਲੈਣ ਤੋਂ ਪਹਿਲਾਂ ਉਹਨਾਂ ਦਾ ਭਾਰ ਕੀ ਸੀ ਤੇ ਮੇਰੇ ਕੋਲੋਂ ਡਾਇਟ ਪਲਾਨ ਲੈਣ ਤੋਂ ਬਾਅਦ ਉਹਨਾਂ ਦਾ ਭਾਰ ਆ ਜਿਹੜਾ ਉਹ ਕਿੰਨਾ ਹੋਇਆ ਵਾ, ਹੈ ਨਾ। ਕਿਸੇ ਦਾ ਮਹੀਨੇ ਦੇ ਵਿੱਚ, ਕਿਸੇ ਦਾ 2 ਮਹੀਨੇ ਦੇ ਵਿੱਚ, ਕਿਸੇ ਦਾ 4 ਮਹੀਨੇ ਦੇ ਵਿੱਚ, ਹੈ ਨਾ, ਵੀ ਉਹਨਾਂ ਦਾ ਕਿੰਨਾ ਵੇਟ ਜਿਹੜਾ ਉਹ ਘਟਿਆ ਵਾ। ਮੈਂ ਉਹ ਸਕਰੀਨਸ਼ੋਟ ਸਾਰੇ ਮੈਂ ਲਗਾਵਾਂਗਾ ਤੇ ਤੁਹਾਨੂੰ ਮੈਂ ਸਾਰਿਆਂ ਨੂੰ ਦਿਖਾਵਾਂਗਾ। ਮੈਂ ਕੋਸ਼ਿਸ਼ ਕਰਾਂਗਾ ਜਲਦੀ ਤੋਂ ਜਲਦੀ ਵੀਡੀਓ ਲੈ ਕੇ ਆਵਾਂ ਜਿਹਦੇ ਨਾਲ ਤੁਹਾਨੂੰ ਵੀ ਯਕੀਨ ਹੋ ਜੇ, ਹੈ ਨਾ। ਭਾਈ ਸਾਹਿਬ ਬਹੁਤ ਫੀਲ ਕੁਛ ਟਾਈਮ ਤੋਂ, ਕੀ ਕਿਹਾ ਭਾਈ ਸਾਹਿਬ? ਬਹੁਤ ਛੱਡਿਆ ਵੀਰ ਕੁਛ ਟਾਈਮ ਤੋਂ, ਮੈਨੂੰ ਸਮਝ ਨਹੀਂ ਲੱਗੀ ਜੀ। ਛੱਡਿਆ ਵੀਰ ਜੀ ਕੁਛ ਟਾਈਮ ਤੋਂ, ਪਲੀਜ਼ ਕਲੀਅਰ ਕਰਿਓ ਜਾਂ ਪੰਜਾਬੀ 'ਚ ਲਿਖ ਦਿਓ, ਅੰਗਰੇਜ਼ੀ ਮੇਰੀ ਵੀ ਇਹੋ ਜਿਹੀ ਆ, ਠੀਕ ਹੈ ਜੀ। ਸੋ ਅਗਰ ਤੁਹਾਨੂੰ ਸਿਹਤ ਦੇ ਰਿਗਾਰਡਿੰਗ ਕੋਈ ਵੀ ਕਿਸੇ ਵੀ ਤਰ੍ਹਾਂ ਦੀ ਮਤਲਬ ਪ੍ਰੋਬਲਮ ਹੈਗੀ ਹੈ ਜਾਂ ਕੁਛ, ਹੈ ਨਾ, ਵੇਟ ਨੂੰ ਲੈ ਕੇ ਜਾਂ ਉਹਨੂੰ ਲੈ ਕੇ, ਤਾਂ ਤੁਸੀਂ ਮੈਨੂੰ ਮੈਸੇਜ ਕਰ ਸਕਦੇ ਹੋ ਐਨੀ ਟਾਈਮ, ਜਦੋਂ ਮਰਜ਼ੀ ਤੁਸੀਂ ਮੈਨੂੰ ਕਰ ਸਕਦੇ ਹੋ। ਬਾਕੀ ਮੈਂ ਤਾਂ ਤੁਹਾਨੂੰ ਸਾਰਿਆਂ ਨੂੰ ਨਾ ਦੇਖੋ ਇੱਕ ਗੱਲ ਮੈਂ ਕਹੂੰਗਾ, ਤੁਸੀਂ ਮੰਨੋ ਚਾਹੇ ਨਾ ਮੰਨੋ, ਸਾਰਿਆਂ ਨਾਲੋਂ ਵਧੀਆ ਚੀਜ਼ ਆ, ਜਿਹੜੀ ਵੱਧ ਚੀਜ਼, ਮੇਨ ਚੀਜ਼ ਆ, ਉਹ ਸਾਡੀ ਸਿਹਤ ਆ। ਸਾਡੀ ਸਿਹਤ ਤੋਂ ਉੱਪਰ ਕੁਛ ਨਹੀਂ ਹੈਗਾ, ਕੁਛ ਵੀ ਨਹੀਂ ਹੈਗਾ ਸਾਡੀ ਸਿਹਤ ਤੋਂ ਉੱਪਰ, ਠੀਕ ਹੈ ਜੀ। ਜੇ ਸਾਡੀ ਸਿਹਤ ਠੀਕ ਹੈ ਨਾ, ਤਾਂ ਸਾਰਾ ਕੁਛ ਠੀਕ ਆ। ਸਾਡੇ ਕੋਲ ਪਰਮਾਤਮਾ ਦਾ ਸਾਰਾ ਕੁਛ ਦਿੱਤਾ ਹੋਇਆ ਹੈਗਾ ਵਾ, ਜੇ ਤੁਹਾਡੀ ਸਿਹਤ ਠੀਕ ਆ। ਜੇ ਤੁਹਾਡੀ ਸਿਹਤ ਠੀਕ ਨਹੀਂ ਨਾ ਹੈਗੀ, ਤਾਂ ਸਮਝ ਲਓ ਤੁਹਾਡੇ ਕੋਲ ਦੁਨੀਆ ਦਾ ਕੁਛ ਵੀ ਨਹੀਂ ਹੈਗਾ। ਜਿੰਨੀਆਂ ਬੰਦੇ ਨੂੰ ਬਿਮਾਰੀਆਂ ਲੱਗਦੀਆਂ ਨੇ, ਜੋ ਕੁਛ ਵੀ ਬੰਦੇ ਦੇ ਮਤਲਬ ਵੀ ਬਿਮਾਰੀ ਹੋ ਗਈ ਜਾਂ ਮਤਲਬ ਵੀ ਅੰਦਰ ਕੋਈ ਹਾਰਟ ਅਟੈਕ ਆ ਗਿਆ, ਫੇਲ ਹੋ ਗਿਆ ਜਾਂ ਕੁਛ ਵੀ ਹੋ ਗਿਆ, ਹਾਰਟ ਦੇ ਰਿਗਾਰਡਿੰਗ ਪ੍ਰੋਬਲਮਾਂ ਜਿਹੜੀਆਂ ਹੁੰਦੀਆਂ, ਉਹ ਬੰਦੇ ਦੇ ਮਤਲਬ ਵੀ ਦੇਖੋ ਖਾਣ ਪੀਣ ਤੋਂ ਆਉਂਦੀਆਂ ਨੇ, ਰਹਿਣ ਸਹਿਣ ਤੋਂ ਆਉਂਦੀਆਂ ਨੇ। ਅਤੇ ਬਾਕੀ ਜ਼ਿਆਦਾ ਜਿਹੜੀਆਂ ਬਿਮਾਰੀਆਂ ਨੇ ਹੈ ਨਾ, 99% ਜਿਹੜੀਆਂ ਬਿਮਾਰੀਆਂ ਨੇ, ਉਹ ਬੰਦੇ ਨੂੰ ਮੋਟਾਪੇ ਤੋਂ ਲੱਗਦੀਆਂ ਨੇ। ਜਦੋਂ ਬੰਦੇ ਨੂੰ ਇੱਕ ਵਾਰ ਸਾਹ ਬਹੁਤ ਚੜ੍ਹਦਾ ਕੁਛ ਟਾਈਮ ਤੋਂ, ਕੋਈ ਨਹੀਂ ਜੀ, ਇਹ ਪਰਮਜੀਤ ਜੀ, ਤੁਸੀਂ ਮੇਰਾ ਨੰਬਰ ਡਿਸਕ੍ਰਿਪਸ਼ਨ ਦੇ ਵਿੱਚ ਲੈ ਲਓ, ਜੇ ਤੁਹਾਨੂੰ ਸਾਹ ਚੜ੍ਹਦਾ ਵਾ ਹੈ ਨਾ, ਅਤੇ ਤੁਸੀਂ ਮਤਲਬ ਵੀ ਮੈਨੂੰ ਫੋਨ ਕਰੋ। ਜੇ ਤੁਸੀਂ ਡਾਇਟ ਪਲਾਨ ਬਣਵਾਓਗੇ ਨਾ, ਅਤੇ ਤੁਸੀਂ ਮੈਨੂੰ ਉਹਦੇ ਵਿੱਚ ਮੈਂ ਤੁਹਾਨੂੰ ਸਾਰਾ ਕੁਛ ਦੱਸ ਦਾਂਗਾ, ਤੁਹਾਨੂੰ ਸਾਹ ਕਿਉਂ ਚੜ੍ਹਦਾ ਵਾ, ਉਹ ਆਪਣੇ ਆਪ ਠੀਕ ਹੋ ਜਾਏਗਾ ਬਾਅਦ 'ਚੋਂ। ਦੇਖਿਓ 10 ਦਿਨ ਦੇ ਵਿੱਚ, 10 ਤੋਂ 15 ਦਿਨ ਦੇ ਵਿੱਚ ਠੀਕ ਹੋ ਜਾਏਗਾ। ਅਤੇ ਮਤਲਬ ਵੀ ਜੇ ਸਿਹਤ ਮਤਲਬ ਸਾਡੀ ਠੀਕ ਆ ਨਾ, ਆਪਾਂ ਗੱਲ ਕਰਦੇ ਸੀਗੇ, ਤਾਂ ਸਾਡੇ ਕੋਲ ਸਾਰਾ ਕੁਛ ਆ, ਕਿਉਂਕਿ ਆਪਾਂ ਸਾਰਾ ਕੁਛ ਚੀਜ਼ਾਂ ਨੇ ਜਿਹੜੀਆਂ ਆਪਾਂ ਦੁਬਾਰਾ ਬਣਾ ਸਕਦੇ ਹਾਂ ਆਪਾਂ ਹੈ ਨਾ, ਪੈਸਾ ਵੀ ਕਮਾ ਸਕਦੇ ਹਾਂ ਆਪਾਂ, ਚੀਜ਼ ਵੀ ਬਣਾ ਸਕਦੇ ਹਾਂ ਆਪਾਂ, ਠੀਕ ਹੈ, ਜੇ ਸਾਡੀ ਸਿਹਤ ਠੀਕ ਆ। ਜੇ ਸਾਡੀ ਸਿਹਤ ਠੀਕ ਨਹੀਂ ਹੋਊਗੀ, ਅਸੀਂ ਕੁਛ ਵੀ ਨਹੀਂ ਬਣਾ ਸਕਦੇ ਹੈਗੇ, ਨਾ ਅਸੀਂ ਪੈਸਾ ਕਮਾ ਸਕਦੇ ਹੈਗੇ। ਜੇ ਅਸੀਂ ਇੱਕ ਵਾਰੀ ਬਿਮਾਰ ਹੋ ਗਏ, ਮੰਜੇ 'ਤੇ ਪੈ ਗਏ, ਤਾਂ ਫਿਰ ਸਾਨੂੰ ਡਾਕਟਰਾਂ ਨੇ ਪੈਸੇ ਲੈਣੇ ਹੀ ਆ। ਸੋ ਫਿਰ ਅਸੀਂ ਅਰਦਾਸ ਕਰਨੀ ਆ ਗੁਰਦੁਆਰਿਆਂ 'ਚ, ਮੰਦਰਾਂ 'ਚ, ਮਸਜਿਦਾਂ ਦੇ ਵਿੱਚ, ਅਸੀਂ ਜਿਹੜੇ ਵੀ ਧਰਮ ਨੂੰ ਮੰਨਦੇ ਹਾਂ, ਅਸੀਂ ਹਰ ਥਾਂ ਦੇ ਉੱਤੇ ਜਾ ਕੇ ਮੱਥਾ ਟੇਕਣਾ ਵਾ, ਬਸ ਇਹੀ ਅਰਦਾਸ ਕਰਨੀ ਆ ਵੀ ਪਰਮਾਤਮਾ ਮੈਨੂੰ ਠੀਕ ਕਰ ਦੇ, ਠੀਕ ਕਰ ਦੇ, ਹੈ ਨਾ। ਸੋ ਮੈਂ ਕਹਿੰਦਾ ਵੀ ਉਹ ਨੌਬਤ ਆਉਣ ਤੋਂ ਪਹਿਲਾਂ, ਡਾਕਟਰ ਕੋਲ ਜਾਣ ਤੋਂ ਪਹਿਲਾਂ, ਕਿਉਂ ਨਾ ਆਪਾਂ ਪਹਿਲਾਂ ਹੀ ਆਪਾਂ ਆਪਣੇ ਸਰੀਰ ਦਾ ਖਿਆਲ ਰੱਖੀਏ, ਧਿਆਨ ਰੱਖੀਏ। ਜਿੰਨੀਆਂ ਬਿਮਾਰੀਆਂ ਲੱਗਦੀਆਂ ਨੇ, 95% ਜਿਹੜੀਆਂ ਬਿਮਾਰੀਆਂ ਲੱਗਦੀਆਂ ਨੇ, 95% ਉਹ ਸਾਨੂੰ ਬਿਮਾਰੀਆਂ ਲੱਗਦੀਆਂ ਨੇ ਮੋਟਾਪੇ ਤੋਂ। ਜਦੋਂ ਬੰਦੇ ਨੂੰ ਇੱਕ ਵਾਰੀ ਮੋਟਾਪਾ ਹੋ ਜਾਏ ਨਾ, ਸਮਝ ਲਓ ਉਹ ਬੰਦੇ ਦੀ ਉਮਰ ਘਟਣੀ ਸ਼ੁਰੂ ਹੋ ਜਾਂਦੀ ਆ। ਲੋਕ ਬਹੁਤ ਸਾਰੇ ਨੇ, ਬੜਾ ਕੁਛ ਕਹਿੰਦੇ ਨੇ, ਯਾਰ ਖਾਓ ਪੀਓ ਐਸ਼ ਕਰੋ, ਇੱਕ ਦਿਨ ਦੁਨੀਆ ਤੋਂ ਜਾਣਾ ਸਾਰਿਆਂ ਨੇ। ਮੰਨਦਾ ਮੈਂ ਤੁਹਾਡੀ ਸਾਰਿਆਂ ਦੀ ਗੱਲ, ਮਰਨਾ ਆਪਾਂ ਸਾਰਿਆਂ ਨੇ ਆ। ਦੁਨੀਆ 'ਤੇ ਕੋਈ ਇਨਸਾਨ ਐਸਾ ਨਹੀਂ ਹੈਗਾ ਜਿਹੜਾ ਇੱਥੇ ਰਹੂਗਾ। ਜਿਊਣਾ ਝੂਠ ਆ, ਮਰਨਾ ਸੱਚ ਆ। ਬਟ ਮੈਂ ਕਹਿੰਦਾ ਜਿੰਨੀ ਦੇਰ ਤੱਕ ਆਪਾਂ ਦੁਨੀਆ 'ਤੇ ਰਹਿਣਾ ਵਾ, ਆਪਾਂ ਆਪਣੀ ਸਿਹਤ ਦਾ ਖਿਆਲ ਤਾਂ ਰੱਖੀਏ ਨਾ। ਇਹ ਨਾ ਵੀ ਬੰਦਾ ਬਾਜ਼ਾਰ 'ਚ ਤੁਰਿਆ ਜਾਵੇ, ਭੈੜਾ ਲੱਗੇ, ਲੋਕ ਦੇਖਣ ਯਾਰ ਕਿੱਡਾ ਮੋਟਾ ਵਾ, ਕਿੱਡੇ ਕਿੱਡੇ ਵੱਡੇ ਇਹਦੇ ਪੱਟ ਵਾ, ਕਿੱਡੀ ਹਿੱਪ ਆ ਇਹਦੀ, ਕਿੱਡਾ ਢਿੱਡ ਕੱਢਿਆ ਹੋਇਆ, ਉਹ ਯਾਰ ਚੰਗਾ ਨਹੀਂ ਲੱਗਦਾ ਹੈਗਾ, ਹੈ ਨਾ। ਸੋ ਜਿੰਨੀ ਦੇਰ ਤੱਕ ਆਪਾਂ ਰਹਿਣਾ ਵਾ ਨਾ, ਉਨੀ ਦੇਰ ਤੱਕ ਆਪਾਂ ਆਪਣੀ ਸਿਹਤ ਦਾ ਧਿਆਨ ਰੱਖੀਏ, ਫਿੱਟ ਰਹੀਏ, ਤੰਦਰੁਸਤ ਰਹਿ ਕੇ ਜਾਈਏ ਇੱਥੋਂ। ਸੋ ਇਸ ਕਰਕੇ ਜਿੰਨੀਆਂ ਬਿਮਾਰੀਆਂ ਲੱਗਦੀਆਂ ਨੇ, 95% ਉਹ ਸਾਨੂੰ ਮੋਟਾਪੇ ਤੋਂ ਲੱਗਦੀਆਂ ਨੇ। ਜੇ ਅਸੀਂ ਮੋਟਾਪੇ ਨੂੰ ਕੰਟਰੋਲ ਕਰ ਲਿਆ ਨਾ ਅਸੀਂ, ਤਾਂ ਸਮਝ ਲਓ ਸਾਨੂੰ ਕੋਈ ਬਿਮਾਰੀ ਨਹੀਂ ਲੱਗੂਗੀ, ਠੀਕ ਹੈ ਜੀ। ਸੋ ਮੈਂ ਹਮੇਸ਼ਾ ਆਪਣੀ ਵੀਡੀਓ ਦੇ ਵਿੱਚ ਕਹਿੰਦਾ ਹੁੰਦਾ, ਦੋ ਤਿੰਨ ਚੀਜ਼ਾਂ ਦਾ ਖਾਸ ਧਿਆਨ ਰੱਖਿਆ ਕਰੋ ਆਪਣੇ ਸਰੀਰ ਵਾਸਤੇ, ਦੋ ਤਿੰਨ ਚੀਜ਼ਾਂ ਜ਼ਰੂਰ ਕਰਿਆ ਕਰੋ। ਇੱਕ ਤਾਂ ਦੇਖੋ ਡਾਈਟ ਵਧੀਆ ਖਾਇਆ ਕਰੋ, ਠੀਕ ਆ। ਨੰਬਰ 2, ਐਕਸਰਸਾਈਜ਼ ਜ਼ਰੂਰ ਕਰਿਆ ਕਰੋ, ਵਰਕਆਊਟ ਜ਼ਰੂਰ ਕਰਿਆ ਕਰੋ ਆਪਣੇ ਸਰੀਰ ਵਾਸਤੇ ਤੇ ਆਪਣੇ ਸਰੀਰ ਦੇ ਉੱਤੇ ਨਾ ਪੈਸਾ ਜ਼ਰੂਰ ਲਾਇਆ ਕਰੋ। ਮਹੀਨੇ ਦਾ 5 ਤੋਂ 7,000 ਰੁਪਈਆ ਜਾਂ 4,000 ਰੁਪਈਆ, ਜਿੰਨੇ ਵੀ ਤੁਸੀਂ ਕੱਢ ਸਕਦੇ ਹੋ, ਜਿੰਨੇ ਵੀ ਤੁਸੀਂ ਕੱਢ ਸਕਦੇ ਹੋ, ਉਨੇ ਪੈਸੇ ਤੁਸੀਂ ਆਪਣੇ ਸਰੀਰ ਦੇ ਉੱਤੇ ਜ਼ਰੂਰ ਲਾਇਆ ਕਰੋ, ਕਿਉਂਕਿ ਜਿੰਨਾ ਪੈਸਾ ਤੁਸੀਂ ਆਪਣੇ ਸਰੀਰ 'ਤੇ ਲਾਉਂਗੇ ਨਾ, ਉਨੇ ਤੁਹਾਨੂੰ ਰਿਜ਼ਲਟ ਦੇ ਕੇ ਜਾਣਾ ਵਾ, ਠੀਕ ਹੈ ਜੀ। ਹਰ ਇੱਕ ਦੀ ਦੇਖੋ ਪੋਕਟ ਕਈਆਂ ਦੀ ਮਤਲਬ ਅਲਾਓ ਨਹੀਂ ਕਰਦੀ ਹੈਗੀ, ਹਰ ਇੱਕ ਦੇ ਘਰੇ ਆਪਣੇ ਆਪਣੇ ਖਰਚੇ ਹੁੰਦੇ ਆ, ਬਟ ਥੋੜ੍ਹਾ ਬਹੁਤਾ ਖਰਚਾ 1000, 2000, 3000 ਆਪਣਾ ਇੱਕ ਸਾਈਡ 'ਤੇ ਕੱਢੋ ਵੀ ਮੈਂ ਆਪਣੀ ਸਿਹਤ ਦੇ ਉੱਤੇ ਲਾਉਣਾ ਹੀ ਲਾਉਣਾ। ਵਧੀਆ ਚੀਜ਼ਾਂ ਖਾਣੀਆਂ ਨੇ, ਆਂਡੇ ਵਗੈਰਾ ਹੋ ਗਏ ਖਾਓ, ਚਿਕਨ ਖਾ ਸਕਦੇ ਹੋ, ਐਗ ਖਾ ਸਕਦੇ ਹੋ, ਹੈ ਨਾ। ਜੇ ਤੁਸੀਂ ਨੋਨ ਵੈਜ ਨਹੀਂ ਖਾਂਦੇ ਹੈਗੇ, ਵੈਜੀਟੇਰੀਅਨ ਹੋ, ਵੈਜੀਟੇਰੀਅਨ ਦੇ ਵਿੱਚ ਬਹੁਤ ਕੁਛ ਆ, ਫਰੂਟ ਖਾਓ, ਠੀਕ ਹੈ ਜੀ, ਵੈਜੀਟੇਬਲ ਖਾਓ, ਠੀਕ ਆ, ਗਰੀਨ ਵੈਜੀਟੇਬਲ ਵਗੈਰਾ ਖਾਓ, ਸੈਲਡ ਵਗੈਰਾ ਖਾਓ, ਬੜਾ ਕੁਛ ਆ, ਡਰਾਈ ਫਰੂਟ ਖਾਓ, ਬਹੁਤ ਕੁਛ ਆ, ਠੀਕ ਹੈ ਜੀ, ਖਾਣ ਵਾਸਤੇ। ਜਿਹਨੇ ਨਹੀਂ ਖਾਣਾ ਹੈਗਾ ਉਹਦੇ ਕੋਲ ਤਾਂ 100 ਬਹਾਨੇ ਆ, ਜਿਹਨੇ ਖਾਣਾ ਵਾ ਉਹਦੇ ਕੋਲ ਕੋਈ ਬਹਾਨਾ ਨਹੀਂ ਹੈਗਾ। ਸੋ ਮੈਂ ਸਾਰਿਆਂ ਨੂੰ ਇੱਕੋ ਹੀ ਰਿਕੁਐਸਟ ਕਰਦਾ ਹੁੰਦਾ ਵਾਂ ਕਿ ਆਪਣੇ ਸਰੀਰ ਦੇ ਉੱਤੇ ਜ਼ਰੂਰ ਪੈਸਾ ਲਾਓ। ਅਤੇ ਬਾਕੀ ਜੇ ਤੁਸੀਂ ਆਪਣਾ ਭਾਰ ਘਟਾਉਣਾ ਚਾਹੁੰਦੇ ਹੋ, ਭਾਰ ਤੁਹਾਡਾ ਲੋੜ ਤੋਂ ਵੱਧ ਬਣਿਆ ਵਧੀਆ ਵਧਿਆ ਹੋਇਆ ਵਾ, ਤਾਂ ਮੈਂ ਤੁਹਾਨੂੰ ਸਾਰਿਆਂ ਨੂੰ ਇੱਕੋ ਹੀ ਰਿਕੁਐਸਟ ਕਰੂੰਗਾ ਕਿ ਤੁਸੀਂ ਆਹ 7 ਤਰੀਕ ਤੋਂ ਪਹਿਲਾਂ ਪਹਿਲਾਂ ਮੇਰੇ ਕੋਲੋਂ ਡਾਈਟ ਪਲਾਨ ਜੇ ਤੁਸੀਂ ਬਣਵਾਉਣਾ ਚਾਹੁੰਦੇ ਹੋ ਤਾਂ ਬਣਵਾ ਸਕਦੇ ਹੋ। ਅਤੇ ਉਹ ਜਿਹੜਾ ਮੈਂ ਤੁਹਾਨੂੰ ਡਾਈਟ ਪਲਾਨ ਬਣਾ ਕੇ ਦੇਵਾਂਗਾ, ਉਹ ਡਾਈਟ ਪਲਾਨ ਆ ਜਿਹੜਾ ਇਹ ਮਤਲਬ ਵੀ ਤੁਹਾਨੂੰ 50% Discount ਦੇ ਉੱਤੇ ਦਊਂਗਾ, ਬਹੁਤ ਘੱਟ ਪ੍ਰਾਈਸ ਦੇ ਉੱਤੇ, ਅਤੇ ਉਹਦੇ ਨਾਲ ਤੁਹਾਨੂੰ ਰਿਜ਼ਲਟ ਆ ਜਿਹੜਾ ਉਹ ਵੀ ਮਿਲੇਗਾ ਹੀ ਮਿਲੇਗਾ ਜੀ, ਠੀਕ ਹੈ ਜੀ। ਸੋ ਜੇ ਇਹ ਹਾਂ ਸੱਚ ਇੱਕ ਗੱਲ ਮੈਂ ਹੋਰ, ਜਿਹੜਾ ਤੁਸੀਂ ਇਹ ਡਾਈਟ ਪਲਾਨ ਮੰਨ ਕੇ ਚੱਲੋ ਮੇਰੇ ਕੋਲ ਤੁਸੀਂ ਲਵੋਗੇ, 50% Discount 'ਤੇ ਦਊਂਗਾ, ਠੀਕ ਹੈ ਜੀ। ਜੇ ਤੁਸੀਂ ਇਹ ਡਾਈਟ ਪਲਾਨ ਨੂੰ ਮੰਨ ਕੇ ਚੱਲੋ 6 ਮਹੀਨੇ ਵੀ ਲਵੋਗੇ ਨਾ, 6 ਮਹੀਨੇ ਵੀ ਤੁਹਾਨੂੰ 50% Discount 'ਤੇ ਹੀ ਦਊਂਗਾ। ਇਹ ਨਹੀਂ ਹੈਗਾ ਵੀ ਇੱਕ ਮਹੀਨਾ ਤੁਹਾਨੂੰ ਮੈਂ ਡਿਸਕਾਊਂਟ 'ਤੇ ਦਊਂਗਾ, ਅਗਲੇ ਮਹੀਨੇ ਮੈਂ ਪੂਰਾ ਰੇਟ ਕਰ ਦੂੰਗਾ, ਨੋ। ਪੂਰੇ ਮੰਨ ਕੇ ਚੱਲੋ ਤੁਸੀਂ 6 ਮਹੀਨੇ ਜੇ ਮੇਰੇ ਕੋਲੋਂ ਲਵੋਗੇ ਨਾ, 6 ਮਹੀਨੇ ਤੁਹਾਨੂੰ ਮੈਂ ਪੂਰਾ ਡਿਸਕਾਊਂਟ 'ਤੇ ਦਊਂਗਾ। ਜੇ ਤੁਸੀਂ 4 ਮਹੀਨੇ ਲਓਗੇ, 4 ਮਹੀਨੇ ਮੈਂ ਇੱਕੋ ਡਿਸਕਾਊਂਟ ਦੇ ਉੱਤੇ ਦਊਂਗਾ, 50% Discount 'ਤੇ ਦਊਂਗਾ। 3 ਮਹੀਨੇ ਲਓਗੇ, 3 ਮਹੀਨੇ ਮੈਂ 50% Discount 'ਤੇ ਦਊਂਗਾ। 2 ਮਹੀਨੇ ਲਓਗੇ, 2 ਮਹੀਨੇ ਮੈਂ ਤੁਹਾਨੂੰ 50% Discount ਦੇ ਉੱਤੇ ਦਊਂਗਾ। ਜਾਂ ਫਿਰ ਜਦੋਂ ਤੱਕ ਤੁਹਾਡਾ ਭਾਰ ਨਹੀਂ ਘੱਟ ਜਾਂਦਾ, 20 ਕਿੱਲੋ, 25 ਕਿੱਲੋ, 30 ਕਿੱਲੋ, ਜਿੰਨਾ ਵੀ ਤੁਸੀਂ ਭਾਰ ਘਟਾਉਣਾ ਚਾਹੁੰਦੇ ਹੋ, ਚਾਹੇ ਇੱਕ ਸਾਲ ਵਾਸਤੇ ਮੇਰੇ ਕੋਲੋਂ ਡਾਈਟ ਪਲਾਨ ਲਵੋਗੇ ਜਾਂ 6 ਮਹੀਨੇ ਵਾਸਤੇ ਜਾਂ 8 ਮਹੀਨੇ ਵਾਸਤੇ ਲਵੋਗੇ ਜਾਂ 9 ਮਹੀਨੇ ਵਾਸਤੇ ਲਵੋਗੇ, ਤਾਂ ਉਹ ਡਾਈਟ ਪਲਾਨ ਤੁਹਾਨੂੰ ਮੈਂ 50% Discount 'ਤੇ ਹੀ ਦਿੰਦਾ ਰਹੂੰਗਾ। ਯਾਨੀ ਕਿ ਜੇ ਇੱਕ ਵਾਰੀ ਤੁਸੀਂ ਸ਼ੁਰੂ ਹੋ ਗਏ, ਫਿਰ ਮੈਂ ਤੁਹਾਨੂੰ ਕੰਟੀਨਿਊ ਡਾਈਟ ਪਲਾਨ ਆ ਜਿਹੜਾ ਮੈਂ ਤੁਹਾਨੂੰ 50% Discount 'ਤੇ ਦਿੰਦਾ ਰਹੂੰਗਾ। ਹਾਂ, ਇੱਦਾਂ ਨਾ ਹੋਵੇ ਤੁਸੀਂ ਇੱਕ ਮਹੀਨਾ ਮੇਰਾ ਡਾਈਟ ਪਲਾਨ ਫੋਲੋ ਕਰੋ, ਤੁਹਾਨੂੰ ਮੈਂ 50% Discount ਦੇ ਦਾਂ, ਉਸ ਤੋਂ ਬਾਅਦ ਫਿਰ ਤੁਸੀਂ ਇੱਕ ਮਹੀਨਾ ਮੇਰੇ ਕੋਲੋਂ ਡਾਈਟ ਪਲਾਨ ਨਾ ਲਵੋ, ਤੁਸੀਂ ਛੱਡ ਜਾਓ, ਭੁੱਲ ਜਾਓ ਤੁਸੀਂ, ਉਸ ਤੋਂ ਬਾਅਦ ਤੁਸੀਂ ਡਾਈਟ ਵੀ ਨਾ ਫੋਲੋ ਕਰੋ, ਫਿਰ ਤੁਸੀਂ ਦੇਖਿਆ ਵੀ ਯਾਰ ਮੇਰਾ ਡਾਈਟ ਪਲਾਨ ਲੈਣਾ ਜ਼ਰੂਰੀ ਆ, ਮੇਰਾ ਭਾਰ ਘਟਦਾ ਪਿਆ ਸੀ, ਤੁਸੀਂ ਇੱਕ ਮਹੀਨੇ ਬਾਅਦ ਤੁਹਾਨੂੰ ਫਿਰ ਯਾਦ ਆ ਜੇ, ਫਿਰ ਤੁਸੀਂ ਮੈਨੂੰ ਫੋਨ ਕਰਕੇ ਕਹੋ, ਵੀਰ ਜੀ ਮੈਂ ਤੁਹਾਡੇ ਕੋਲ ਡਾਈਟ ਪਲਾਨ ਲਿਆ ਸੀ ਇੱਕ ਮਹੀਨਾ ਪਹਿਲਾਂ, ਪਰ ਮੈਂ ਹੁਣ ਛੱਡਤਾ ਵਾ, ਹੈ ਨਾ, ਅਤੇ ਪਰ ਮੈਂ ਹੁਣ ਦੁਬਾਰਾ ਫਿਰ ਮੈਂ ਲੈਣਾ ਚਾਹੁੰਦਾ ਜਾਂ ਲੈਣਾ ਚਾਹੁੰਦੀ ਹਾਂ, ਵੀ ਮੈਨੂੰ ਦੇ ਦਿਓ, ਹੈ ਨਾ, 50, ਫਿਰ ਮੈਂ ਤੁਹਾਨੂੰ 50% Discount 'ਤੇ ਨਹੀਂ ਦੇਵਾਂਗਾ। ਫਿਰ ਜਿਹੜਾ ਮੇਰਾ ਫੁੱਲ ਮਤਲਬ ਰੇਟ ਚੱਲਦਾ ਵਾ, ਹੈ ਨਾ, ਉਸੇ ਰੇਟ ਦੇ ਉੱਤੇ ਹੀ ਮੈਂ ਤੁਹਾਨੂੰ ਡਾਇਟ ਪਲਾਨ ਜਿਹੜਾ ਮੈਂ ਡਿਜ਼ਾਈਨ ਕਰਕੇ ਦਊਂਗਾ। ਜੇ ਤੁਸੀਂ ਕੰਟੀਨਿਊ ਰੱਖੋਗੇ ਡਾਇਟ ਪਲਾਨ, ਹੁਣ ਤੁਸੀਂ 7 ਤਰੀਕ ਤੋਂ ਪਹਿਲਾਂ ਪਹਿਲਾਂ ਲਵੋਗੇ, ਉਹ ਤੁਹਾਨੂੰ ਮੈਂ ਮਤਲਬ ਵੀ ਆਪਣੇ 50% Discount 'ਤੇ ਦਊਂਗਾ ਜੀ, ਠੀਕ ਹੈ ਜੀ। ਸੋ ਹੋਰ ਤੁਹਾਡੇ ਵਿੱਚੋਂ ਕਿਸੇ ਵੀ ਅਗਰ ਕੋਈ ਮੇਰੇ ਭੈਣ ਭਰਾ ਦਾ ਸਵਾਲ ਹੈਗਾ ਤਾਂ ਤੁਸੀਂ ਮੈਨੂੰ ਪੁੱਛ ਸਕਦੇ ਹੋ, ਹੈ ਨਾ ਜੀ, ਅਤੇ weight lose ਨੂੰ ਲੈ ਕੇ, weight gain ਨੂੰ ਲੈ ਕੇ। ਅਤੇ ਬਾਕੀ ਮੈਂ ਤੁਹਾਨੂੰ ਦੱਸਤਾ, ਜੇ ਤੁਸੀਂ weight ਘਟਾਉਣ ਦਾ ਡਾਇਟ ਪਲਾਨ ਮੇਰੇ ਕੋਲ ਬਣਵਾਉਣਾ ਚਾਹੁੰਦੇ ਹੋ ਤਾਂ ਤੁਹਾਨੂੰ ਹੁਣ ਤੁਹਾਡੇ ਲਈ ਬਹੁਤ ਵਧੀਆ ਔਫਰ ਆ 50% Discount ਦੇ ਉੱਤੇ, ਤਾਂ ਤੁਸੀਂ ਮੇਰੇ ਕੋਲੋਂ ਬਣਵਾ ਸਕਦੇ ਹੋ ਡਾਇਟ ਪਲਾਨ ਜੀ। ਸੋ ਅਗਰ ਤੁਸੀਂ ਮੇਰੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਤਾਂ ਪਲੀਜ਼ ਮੇਰੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਆ ਕਰੋ ਜੀ। ਮੇਰੇ 50,829 ਸਬਸਕ੍ਰਾਈਬਰ ਜਿਹੜੇ ਹੋ ਚੁੱਕੇ ਆ। ਇੱਕ ਸਬਸਕ੍ਰਾਈਬਰ ਦੀ ਮੈਂ ਵੇਟ ਕਰਦਾ, ਜਦੋਂ ਮੇਰੇ 50,830 ਸਬਸਕ੍ਰਾਈਬਰ ਹੋ ਗਏ, ਆਪਾਂ ਲਾਈਵ ਆ ਜਿਹੜਾ ਆਪਾਂ ਉਹ ਬੰਦ ਕਰ ਦਾਂਗੇ ਜੀ, ਠੀਕ ਹੈ ਜੀ। ਸੋ ਅਗਰ ਤੁਹਾਡੇ ਵਿੱਚੋਂ ਕੋਈ ਵੀ ਮੇਰੀ ਭੈਣ ਜਾਂ ਮੇਰਾ ਭਰਾ ਇਸ ਟਾਈਮ ਲਾਈਵ ਮੇਰੇ ਨਾਲ ਜੁੜਿਆ ਹੋਇਆ ਵਾ, ਮੇਰੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਤਾਂ ਪਲੀਜ਼ ਸਬਸਕ੍ਰਾਈਬ ਕਰਕੇ ਮੇਰੇ 50,830 ਸਬਸਕ੍ਰਾਈਬਰ ਕੰਪਲੀਟ ਕਰ ਦਿਓ ਜੀ। ਬਾਕੀ ਮੇਰਾ ਨੰਬਰ ਆ ਜਿਹੜਾ ਮੈਂ ਡਿਸਕ੍ਰਿਪਸ਼ਨ ਦੇ ਵਿੱਚ ਦਿੱਤਾ ਹੋਇਆ ਵਾ, ਤੁਸੀਂ ਐਨੀ ਟਾਈਮ ਮੈਨੂੰ ਕਾਲ ਕਰ ਸਕਦੇ ਹੋ। ਹਰ ਇੱਕ ਵੀਡੀਓ ਦੇ ਵਿੱਚ ਮੇਰਾ ਨੰਬਰ ਮੈਂਸ਼ਨ ਕੀਤਾ ਹੋਇਆ ਵਾ ਮੈਂ, ਤੁਸੀਂ ਲੈ ਸਕਦੇ ਹੋ, ਠੀਕ ਹੈ ਜੀ। ਅਤੇ ਆਪਾਂ ਲਾਈਵ ਹੈ ਜਿਹੜਾ ਆਪਾਂ ਉਹ ਬੰਦ ਕਰ ਦਾਂਗੇ ਥੋੜ੍ਹੀ ਦੇਰ ਨੂੰ, ਜਦੋਂ ਆਪਣਾ ਇੱਕ ਸਬਸਕ੍ਰਾਈਬਰ ਵੱਧ ਗਿਆ। ਫਿਰ ਆਪਾਂ ਜੇ ਤੁਹਾਡਾ ਕੋਈ ਸਵਾਲ ਰਹਿ ਵੀ ਜਾਏਗਾ, ਤੁਸੀਂ ਇਸ ਵੀਡੀਓ ਦੇ ਥੱਲੇ ਕਮੈਂਟ ਕਰਕੇ ਤੁਸੀਂ ਮੈਨੂੰ ਪੁੱਛ ਸਕਦੇ ਹੋ ਜਦੋਂ ਮਰਜ਼ੀ। ਬਾਕੀ 7 ਤਰੀਕ ਤੋਂ ਪਹਿਲਾਂ ਪਹਿਲਾਂ ਤੁਸੀਂ ਜੇ ਡਾਇਟ ਪਲਾਨ ਲੈਣਾ ਚਾਹੁੰਦੇ ਹੋ ਤਾਂ ਤੁਹਾਨੂੰ 50% Discount ਦੇ ਉੱਤੇ ਹੀ ਦਿੱਤਾ ਜਾਏਗਾ ਜੀ। ਸੋ ਮੈਂ ਵੇਟ ਕਰਦਾ ਪਿਆ ਵੀ ਮੇਰਾ ਇੱਕ ਸਬਸਕ੍ਰਾਈਬਰ ਵੱਧ ਜੇ ਅਤੇ ਆਪਾਂ ਫਿਰ ਲਾਈਵ ਆ ਜਿਹੜਾ ਆਪਾਂ ਉਹ ਬੰਦ ਕਰ ਦਾਂਗੇ ਜੀ। ਬਾਕੀ ਜਿਹੜੀਆਂ ਮੈਂ ਰੈਮਡੀਆਂ ਵਗੈਰਾ ਪਾਉਂਦਾ ਹੁੰਦਾ ਨਾ, ਉਹ ਰੈਮਡੀਆਂ ਤੋਂ ਬਹੁਤ ਸਾਰੇ ਮੇਰੇ ਭੈਣ ਭਰਾਵਾਂ ਨੇ ਮਤਲਬ ਵੀ ਬੈਨੀਫਿਟ ਲਿਆ ਵਾ। ਉਹ ਰੈਮਡੀਆਂ ਤੋਂ ਬਹੁਤ ਮੇਰੇ ਭੈਣ ਭਰਾਵਾਂ ਨੇ ਭਾਰ ਆ ਜਿਹੜਾ ਉਹ ਘਟਾਇਆ ਵਾ। ਇੱਕ ਤਾਂ ਮੈਂ ਤੁਹਾਨੂੰ ਦੱਸਿਆ ਹੀ ਆ ਵੀ ਜਿਹੜਾ ਮੇਰਾ ਇੱਕ ਕਲਾਇੰਟ ਸੀਗਾ ਜਿਹੜਾ ਮੇਰਾ, ਹੈ ਨਾ, ਉਹਨੇ ਮਤਲਬ ਵੀ ਮਹੀਨੇ ਦੇ ਵਿੱਚ ਦੇਖ ਲਓ, ਉਹਨੂੰ ਡਾਇਟ ਪਲਾਨ ਦੇ ਨਾਲ ਉਹਨੇ ਉਹ ਡਰਿੰਕ ਸੀ ਜਿਹੜੀ ਉਹ ਸ਼ੁਰੂ ਕੀਤੀ ਸੀ, ਉਹਨੇ ਮਹੀਨੇ ਦੇ ਵਿੱਚ 9 ਕਿੱਲੋ ਭਾਰ ਘਟਾ ਲਿਆ ਸੀਗਾ, ਹੈ ਨਾ। ਜੇ ਉਹ ਬੰਦਾ 9 ਕਿੱਲੋ ਭਾਰ ਘਟਾ ਸਕਦਾ ਤਾਂ ਤੁਸੀਂ ਕਿਉਂ ਨਹੀਂ ਘਟਾ ਸਕਦੇ ਹੈਗੇ? ਤੁਸੀਂ ਵੀ ਘਟਾ ਸਕਦੇ ਹੋ, ਠੀਕ ਹੈ ਜੀ।
ਸੋ ਹੋਰ ਤੁਹਾਡਾ ਕੋਈ ਸਵਾਲ ਜਵਾਬ ਜੀ? ਸੋ ਲੋ ਜੀ, ਆਪਣੇ ਹੋ ਗਏ 50,830 ਸਬਸਕ੍ਰਾਈਬਰ ਆਪਣੇ ਕੰਪਲੀਟ ਹੋ ਚੁੱਕੇ ਆ ਜੀ। ਤੇ ਆਪਾਂ ਲਾਈਵ ਇੱਥੇ ਬੰਦ ਕਰਦੇ ਹਾਂ ਤੇ ਤੁਹਾਡਾ ਮੈਂ ਸਾਰਿਆਂ ਦਾ ਫੇਰ ਦਿਲ ਤੋਂ ਧੰਨਵਾਦ ਕਰਦਾ ਬਹੁਤ ਬਹੁਤ। ਤੁਸੀਂ ਮਤਲਬ ਵੀ ਮੈਨੂੰ ਇੰਨਾ ਪਿਆਰ ਦੇ ਰਹੇ ਹੋ ਆਪਣੇ ਛੋਟੇ ਭਰਾ ਨੂੰ, ਤੇ ਮੇਰੀ ਵੀਡੀਓ ਨੂੰ ਦੇਖਦੇ ਹੋ ਪੂਰਾ, ਤੇ ਮੇਰੇ ਚੈਨਲ ਤੋਂ ਤੁਹਾਨੂੰ ਕੁਛ ਨਾ ਕੁਛ ਜ਼ਰੂਰ ਸਿੱਖਣ ਨੂੰ ਮਿਲਦਾ ਹੋਏਗਾ ਜੀ। ਸੋ ਠੀਕ ਹੈ ਜੀ, ਅਗਰ ਤੁਹਾਡੇ ਵਿੱਚ ਕੋਈ ਵੀ ਮੇਰੀ ਭੈਣ ਜਾਂ ਫਿਰ ਕੋਈ ਵੀ ਮੇਰਾ ਭਰਾ ਡਾਇਟ ਪਲਾਨ ਬਣਵਾਉਣਾ ਚਾਹੁੰਦਾ ਤਾਂ ਥੱਲੇ ਡਿਸਕ੍ਰਿਪਸ਼ਨ ਦੇ ਵਿੱਚ ਨੰਬਰ ਦਿੱਤਾ ਹੋਇਆ, ਤਾਂ ਤੁਸੀਂ ਮੈਨੂੰ ਫੋਨ ਕਰਕੇ ਆਪਣਾ ਡਾਇਟ ਪਲਾਨ ਬਣਵਾ ਸਕਦੇ ਹੋ। ਤੁਹਾਨੂੰ ਡਾਇਟ ਪਲਾਨ ਆ ਜਿਹੜਾ ਉਹ 50% Discount ਤੇ ਦਿੱਤਾ ਜਾਏਗਾ ਜੀ।